ਪਿਆਰੇ ਕਿਸਾਨ ਵੀਰੋ, ਮੈਂ ਸੁਰਭੀ ਸ਼ਰਮਾ ਲੈ ਕੇ ਪ੍ਰੋਗਰਾਮ ਹਾਜ਼ਰ ਹੋ ਚੁੱਕੀ ਹਾਂ, Mera Pind Mere Khet। ਜਿਵੇਂ ਤੁਸੀਂ ਸਭ ਜਾਣਦੇ ਹੋ, ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਖੇਤੀ ਨਾਲ ਜੁੜੇ ਹੋਏ ਵੱਖ-ਵੱਖ ਵਿਸ਼ੇ ਉੱਤੇ ਜਾਣਕਾਰੀ। ਤੇ ਆਓ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਖੇਤੀ ਸੂਚਨਾ ਤੇ ਸੁਝਾਅ ਤੋਂ।
ਕਿਸਾਨ ਵੀਰੋ, ਮੈਂ ਹਾਂ ਡਾਕਟਰ ਸਤਵਿੰਦਰਵੀਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ, ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਖੇਤੀ ਸੂਚਨਾਵਾਂ ਅਤੇ ਸੁਝਾਅ। ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਮਾਰਚ ਦਾ ਮਹੀਨਾ ਚੱਲ ਰਿਹਾ ਹੈ ਅਤੇ ਤਾਪਮਾਨ ਦਿਨ ਬ ਦਿਨ ਵੱਧ ਰਿਹਾ। ਇਸ ਕਰਕੇ ਕਿਸਾਨ ਵੀਰੋ, ਜੇਕਰ ਤੁਸੀਂ ਕਣਕ ਦੀ ਬਿਜਾਈ ਕੀਤੀ ਹੈ ਤਾਂ ਆਪਣੀ ਕਣਕ ਨੂੰ ਮਾਰਚ ਦੇ ਅਖੀਰ ਤੱਕ ਪਾਣੀ ਲਗਾਉਂਦੇ ਰਹੋ। ਕਿਸਾਨ ਵੀਰੋ, ਕਣਕ ਨੂੰ ਦਾਣੇ ਭਰਨ ਸਮੇਂ ਵੱਧਦੇ ਤਾਪਮਾਨ ਤੋਂ ਬਚਾਉਣ ਲਈ 4 ਕਿਲੋ ਪੋਟਾਸ਼ੀਅਮ ਨਾਈਟ੍ਰੇਟ ਨੂੰ 200 ਲੀਟਰ ਪਾਣੀ ਵਿੱਚ ਘੋਲ ਕੇ ਕਣਕ ਦੇ ਉੱਤੇ ਇੱਕ ਤੇ ਗੋਭ ਵਾਲਾ ਪੱਤਾ ਨਿਕਲਣ ਸਮੇਂ ਅਤੇ ਦੂਸਰਾ ਸਪਰੇਅ ਬੂਰ ਪੈਣ ਸਮੇਂ ਕਰੋ। ਜੇਕਰ ਕਣਕ ਦਾ ਤੁਸੀਂ ਅਗਲੇ ਸਾਲ ਬੀਜ ਰੱਖਣਾ ਹੈ ਤਾਂ ਕਣਕ ਦੇ ਨਿਸਰਨ ਸਮੇਂ ਸਿੱਟਿਆਂ ਦੀ ਕੰਗਿਆਰੀ ਦਾ ਧਿਆਨ ਰੱਖੋ, ਕਿਉਂਕਿ ਕਣਕ ਦੇ ਨਿਸਰਨ ਸਮੇਂ ਇਸ ਰੋਗ ਦਾ ਹਮਲਾ ਹੁੰਦਾ ਹੈ। ਜੇਕਰ ਤੁਹਾਨੂੰ ਇਸ ਰੋਗ ਨਾਲ ਗ੍ਰਸਤ ਬੂਟੇ ਮਿਲਣ ਤਾਂ ਅਜਿਹੇ ਬੂਟੇ ਜਿਹੜੇ ਪੁੱਟ ਕੇ ਆ ਉਹਨਾਂ ਨੂੰ ਨਸ਼ਟ ਕਰ ਦਿਓ। ਜੋ ਬੀਜ ਤੁਸੀਂ ਪੈਦਾ ਕਰ ਰਹੇ ਉਹ ਕਰਨਾਲ ਬੰਟ ਤੋਂ ਰਹਿਤ ਹੋਵੇ। ਇਸ ਕਰਕੇ 200 ml tilt ਦਵਾਈ ਜਿਹੜੀ ਉਹਨੂੰ ਤੁਸੀਂ 80 ਤੋਂ 100 ਲੀਟਰ ਪਾਣੀ ਵਿੱਚ ਘੋਲ ਕੇ ਸਿੱਟੇ ਨਿਕਲਣ ਵੇਲੇ ਸਪਰੇਅ ਕਰੋ। ਤੁਸੀਂ 0.5% ਜ਼ਿੰਕ ਸਲਫੇਟ ਦਾ ਸਪਰੇਅ ਜਿਹੜਾ ਉਹ ਤੁਸੀਂ ਫਸਲ ਦੇ ਨਿਸਰਨ ਸਮੇਂ ਤੋਂ ਲੈ ਕੇ ਦੁੱਧ ਅਵਸਥਾ ਤੱਕ ਦੋ ਸਪਰੇਅ ਕਰੋ। ਇਸ ਦੇ ਨਾਲ ਕਣਕ ਦੀ ਫਸਲ ਦੇ ਦਾਣਿਆਂ ਵਿੱਚ ਜ਼ਿੰਕ ਦਾ ਜਿਹੜਾ ਵਾਧਾ ਹੁੰਦਾ ਤੇ ਉਹਦੀ ਪੌਸ਼ਟਿਕਤਾ ਜਿਹੜੀ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਸੈਨਿਕ ਸੁੰਡੀ ਦਾ ਹਮਲਾ ਜਿਹੜਾ ਕਣਕ ਦੇ ਉੱਤੇ ਮਾਰਚ ਅਪ੍ਰੈਲ ਮਹੀਨੇ ਦੇ ਵਿੱਚ ਵੇਖਣ ਨੂੰ ਮਿਲਦਾ। ਇਹ ਜਿਹੜੀ ਸੁੰਡੀ ਆ, ਇਹ ਕਣਕ ਦੇ ਪੱਤਿਆਂ ਨੂੰ ਖਾਂਦੀ ਆ ਤੇ ਜਿਹੜੇ ਵੱਡੀਆਂ ਸੁੰਡੀਆਂ ਨੇ ਉਹ ਪੱਤਿਆਂ ਤੇ ਕਣਕ ਦੇ ਜਿਹੜੇ ਨਵੇਂ ਬਣ ਰਹੇ ਸਿੱਟੇ ਉਹਨਾਂ ਨੂੰ ਵੀ ਖਾਂਦੀਆਂ ਨੇ। ਜੇਕਰ ਤੁਹਾਨੂੰ ਕੋਈ ਅਜਿਹਾ ਹਮਲਾ ਦਿਖਾਈ ਦੇਵੇ ਤਾਂ ਤੁਸੀਂ 40 ml ਕੋਰਾਜਨ ਦਵਾਈ ਜਾਂ 400 ml ਐਕਾਲੈਕਸ ਦਵਾਈ, ਇਸ ਨੂੰ 80 ਤੋਂ 100 ਲੀਟਰ ਪਾਣੀ ਵਿੱਚ ਘੋਲ ਕੇ ਤੁਸੀਂ ਕਣਕ ਦੇ ਉੱਤੇ ਜਿਹੜਾ ਸਪਰੇਅ ਕਰ ਸਕਦੇ ਹੋ। ਕਿਸਾਨ ਵੀਰੋ, ਜੇਕਰ ਬਹੁਤ ਜ਼ਿਆਦਾ ਬੱਦਲਵਾਈ ਵਾਲਾ ਮੌਸਮ ਬਣਿਆ ਜਾਂ ਲਗਾਤਾਰ ਬੱਦਲ ਬਣੇ ਹੋ ਰਹੇ ਨੇ, ਬਿਨਾਂ ਮੀਂਹ ਤੋਂ ਬੱਦਲ ਰਹਿ ਰਹੇ ਨੇ, ਤੇ ਅਜਿਹਾ ਮੌਸਮ ਜਿਹੜਾ ਕਣਕ ਦੇ ਉੱਤੇ ਚੇਪੇ ਦੇ ਹਮਲੇ ਲਈ ਬਹੁਤ ਜ਼ਿਆਦਾ ਅਨੁਕੂਲ ਹੈ। ਇਸ ਕਰਕੇ ਤੁਸੀਂ ਜੇਕਰ ਤੁਹਾਨੂੰ ਅਜਿਹਾ ਮੌਸਮ ਦਿਖਦਾ ਜਾਂ ਚੇਪੇ ਦਾ ਹਮਲਾ ਕਣਕ ਉੱਤੇ ਦਿਖਦਾ, ਤਾਂ ਤੁਸੀਂ 20 ml ਐਕਟਾਰਾ ਦਵਾਈ ਨੂੰ 80 ਤੋਂ 100 ਲੀਟਰ ਪਾਣੀ ਵਿੱਚ ਘੋਲ ਕੇ ਕਣਕ ਦੇ ਉੱਤੇ ਸਪਰੇਅ ਕਰ ਸਕਦੇ ਹੋ। ਇਸ ਵੇਲੇ ਗੰਨੇ ਦੀ ਬਿਜਾਈ ਚੱਲ ਰਹੀ ਹੈ। ਕੋਸ਼ਿਸ਼ ਕਰੋ ਕਿ ਤੁਸੀਂ ਦਰਮਿਆਨੀਆਂ ਤੇ ਪਛੇਤੀਆਂ ਪੱਕਣ ਵਾਲੀਆਂ ਕਿਸਮਾਂ ਦੀ ਹੀ ਬਿਜਾਈ ਕਰੋ। ਗੰਨੇ ਦੀ ਫਸਲ ਨੂੰ ਉੱਗਣ ਵੇਲੇ ਸਿਉਂਕ ਦੀ ਰੋਕਥਾਮ ਲਈ 200 ml Coragen ਦਵਾਈ 400 ਲੀਟਰ ਪਾਣੀ ਵਿੱਚ ਘੋਲ ਕੇ ਜਿਹੜੇ ਸਿਆੜ ਨੇ, ਜਿੱਥੇ ਗੁੱਲੀਆਂ ਪਾਈਆਂ ਨੇ, ਉਹਨਾਂ ਦੇ ਉੱਤੇ ਸਪਰੇਅ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਜਿਹੜਾ ਤੁਸੀਂ ਸਿਉਂਕ ਦੀ ਰੋਕਥਾਮ ਗੰਨੇ ਦੇ ਖੇਤਾਂ ਦੇ ਵਿੱਚ ਕਰ ਸਕਦੇ ਹੋ। ਇਸ ਤੋਂ ਇਲਾਵਾ ਗੰਨੇ ਦੇ ਉੱਪਰ ਅਗੇਤੀ ਫੋਟ ਦਾ ਗੜੂਆ ਅਪ੍ਰੈਲ ਮਹੀਨੇ ਦੇ ਵਿੱਚ ਹਮਲਾ ਕਰਦਾ ਆ, ਪਰ ਇਸ ਦੀ ਰੋਕਥਾਮ ਤੁਸੀਂ ਬਿਜਾਈ ਵੇਲੇ ਹੀ ਕਰ ਸਕਦੇ ਹੋ। ਇਸ ਦੀ ਰੋਕਥਾਮ ਲਈ ਤੁਸੀਂ ਫਿਪਰੋਨਿਲ ਦਵਾਈ 10 ਕਿਲੋ ਦਾਣੇਦਾਰ ਸਿਆੜਾਂ ਦੇ ਵਿੱਚ ਉਸ ਦਾ ਤੁਸੀਂ ਗੁੱਲੀਆਂ ਦੇ ਉੱਪਰ ਛੱਟਾ ਦੇ ਕੇ ਇਸ ਦੀ ਰੋਕਥਾਮ ਕਰ ਸਕਦੇ ਹੋ। ਜੇਕਰ ਤੁਹਾਡੇ ਦੇ ਗੰਨੇ ਦੇ ਖੇਤ ਪਿਛਲੇ ਸਾਲ ਰੱਤਾ ਰੋਗ ਜਾਂ ਵਿਲਟ ਰੋਗ ਨਾਲ ਪ੍ਰਭਾਵਿਤ ਸਨ, ਤਾਂ ਇਹ ਬਹੁਤ ਜ਼ਰੂਰੀ ਹੈ ਕਿ ਜਿਹੜੇ ਖੇਤ ਰੱਤਾ ਰੋਗ ਨਾਲ ਪ੍ਰਭਾਵਿਤ ਸਨ ਉਹਨਾਂ ਖੇਤਾਂ ਵਿੱਚ 1 ਸਾਲ ਤੱਕ ਅਤੇ ਜਿਹੜੇ ਖੇਤ ਵਿਲਟ ਰੋਗ ਨਾਲ ਪ੍ਰਭਾਵਿਤ ਸਨ ਉਹਨਾਂ ਖੇਤਾਂ ਵਿੱਚ 3 ਸਾਲ ਤੱਕ ਕਮਾਦ ਦੀ ਫਸਲ ਜਿਹੜੀ ਉਹ ਤੁਸੀਂ ਨਾ ਉਗਾਓ। ਕਿਸਾਨ ਵੀਰੋ, ਇਹ ਸਨ ਖੇਤੀ ਸੂਚਨਾਵਾਂ ਅਤੇ ਸੁਝਾਅ। ਧੰਨਵਾਦ।
ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਹੈ ਜੀ ਤੁਪਕਾ ਸਿੰਚਾਈ ਅਤੇ ਪਾਣੀ ਦੀ ਬਚਤ, ਜਿਸ ਬਾਰੇ ਜਾਣਕਾਰੀ ਦਿੱਤੀ ਹੈ ਜੀ ਇੰਜੀਨੀਅਰ ਅਰਵਿੰਦ ਸਿੰਘ ਜੀ, ਜੋ ਕਿ ਮੰਡਲ ਭੂਮੀ ਰੱਖਿਆ ਅਫਸਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੇ, ਅਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਜੀ ਇੰਜੀਨੀਅਰ ਰੁਪਿੰਦਰ ਕੁਮਾਰ ਜੀ ਨੇ। ਤੇ ਆਓ ਵੇਖਦੇ ਹਾਂ।
ਅੱਜ ਸਾਡੇ ਦਰਮਿਆਨ ਮਾਹਿਰ ਮੌਜੂਦ ਨੇ ਇੰਜੀਨੀਅਰ ਅਰਵਿੰਦਰ ਸਿੰਘ ਕਾਲੜਾ ਜੀ, ਜੋ ਕਿ ਮੰਡਲ ਭੂਮੀ ਰੱਖਿਆ ਅਫਸਰ ਨੇ, ਭੂਮੀ ਅਤੇ ਜਲ ਸੰਭਾਲ ਵਿਭਾਗ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਸੇਵਾ ਨਿਭਾ ਰਹੇ ਨੇ। ਸੋ ਮੈਂ ਦੇਖ ਰਿਹਾ ਸੀ ਕਿ ਤੁਹਾਡੇ ਜਿਹੜਾ ਇਹ ਮੰਡਲ ਪੱਧਰ ਦਾ ਦਫ਼ਤਰ ਹੈ, ਇਹ ਇੱਕ ਮਾਈਕਰੋ ਇਰੀਗੇਸ਼ਨ ਪਾਰਕ ਬਣਾਈ ਗਈ ਹੈ। ਇਹ ਮਾਈਕਰੋ ਇਰੀਗੇਸ਼ਨ ਪਾਰਕ ਜਿਹੜੀ ਹੈ, ਇਹਦਾ ਕੀ ਮੰਤਵ ਹੈ?
ਜਿਹੜਾ ਇਹ ਮਾਈਕਰੋ ਇਰੀਗੇਸ਼ਨ ਪਾਰਕ ਅਸੀਂ ਬਣਾਇਆ ਇੱਥੇ, ਇਹ ਇੱਕ ਵਿਭਾਗ ਦਾ ਨਿਵੇਕਲਾ ਉਪਰਾਲਾ। ਇਹਦੇ ਵਿੱਚ ਜਿੰਨੇ ਤਰ੍ਹਾਂ ਦੇ ਸਿਸਟਮ ਮਾਈਕਰੋ ਇਰੀਗੇਸ਼ਨ ਦੇ ਵਿੱਚ ਅਵੇਲੇਬਲ ਨੇ ਜੋ ਵੀ, ਤੇ ਉਹਨਾਂ ਸਾਰਿਆਂ ਦੀ ਡੈਮੋਨਸਟ੍ਰੇਸ਼ਨ ਅਸੀਂ ਇੱਥੇ ਲਗਾਈਆਂ। ਤਿੰਨ ਤਿੰਨ ਚਾਰ ਚਾਰ ਲਾਈਨਾਂ ਹਰ ਇੱਕ ਸਿਸਟਮ ਦੀਆਂ ਲਗਾਈਆਂ ਇੱਥੇ, ਤਾਂ ਜੋ ਜਿਹੜੇ ਜ਼ਿਮੀਂਦਾਰ ਇੱਥੇ ਆਉਂਦੇ ਆ ਉਹ ਜ਼ਿਮੀਂਦਾਰ ਆ ਕੇ ਆਪਣਾ ਇਹ ਸਿਸਟਮ ਦੇਖ ਸਕਣ। ਅਦਰਵਾਈਜ਼ ਜੇ ਅਸੀਂ ਕਿਸੇ ਜ਼ਿਮੀਂਦਾਰ ਨਾਲ ਕੋਈ ਗੱਲ ਕਰਦੇ ਹਾਂ ਵੀ ਇਹ ਕਿੱਦਾਂ ਦਾ ਸਿਸਟਮ ਆ, ਇਹ ਸਿਸਟਮ ਇੱਦਾਂ ਦਾ, ਡਰਿਪ 'ਚ ਇੱਦਾਂ ਹੁੰਦੀ ਆ, ਮਾਈਕਰੋ ਸਪ੍ਰਿੰਕਲਰ ਇੱਦਾਂ ਹੁੰਦੇ ਆ, ਮਿਨੀ ਸਪ੍ਰਿੰਕਲਰ ਇੱਦਾਂ ਹੁੰਦੇ ਆ, ਪਰ ਜਦੋਂ ਅਸੀਂ ਫਾਰਮਰ ਨੂੰ ਇਹ ਜਾ ਕੇ ਮੂੰਹ ਜ਼ਬਾਨੀ ਦੱਸਦੇ ਹਾਂ ਤਾਂ ਉਹਨੂੰ ਕਨਵਿੰਸ ਨਹੀਂ ਹੁੰਦਾ ਅਤੇ ਨਾਲੇ ਉਹਨੂੰ ਪਤਾ ਨਹੀਂ ਲੱਗਦਾ ਵੀ ਉਹ ਸਿਸਟਮ ਆਪਾਂ ਜਿਹੜਾ ਉਹਨੂੰ ਚੀਜ਼ ਦਿਖਾ ਕੇ ਆਪਾਂ ਸਮਝਾ ਸਕਦੇ ਹਾਂ, ਉਹ ਦਿਖਾ ਕੇ ਆਪਾਂ ਉਹ ਸਿਸਟਮ ਇੱਥੇ ਲਗਾਏ ਨੇ ਸਾਰੇ। ਤਾਂ ਉਹਨਾਂ ਨੂੰ ਫਾਰਮਰ ਨੂੰ ਸਮਝਾਉਣ ਵਾਸਤੇ, ਜ਼ਿਮੀਂਦਾਰ ਨੂੰ ਸਮਝਾਉਣ ਵਾਸਤੇ ਇਹ ਸਾਰੇ ਸਿਸਟਮ ਅਸੀਂ ਇੱਥੇ ਲਗਵਾਏ ਨੇ, ਤਾਂ ਜੋ ਜਿੰਨੇ ਵੀ ਜ਼ਿਮੀਂਦਾਰ ਨੇ ਆ ਕੇ ਇੱਥੇ ਦੇਖ ਸਕਣ, ਜਿਹੜਾ ਉਹਨੂੰ ਸਿਸਟਮ ਚਾਹੀਦਾ ਉਹ ਸਿਸਟਮ ਲਗਾ ਸਕਣ। ਉਸ ਤੋਂ ਇਲਾਵਾ ਅਸੀਂ ਉਹਨਾਂ ਨੂੰ ਇਹ ਵੀ ਦੱਸਦੇ ਹਾਂ ਕਿ ਕਿਹੜਾ ਸਿਸਟਮ ਕਿਹੜੀ ਕ੍ਰੌਪ ਵਾਸਤੇ ਇਹ ਯੂਜ਼ਫੁਲ ਹੈ।
ਇਹ ਜਿਹੜਾ ਪ੍ਰੋਜੈਕਟ ਹੈ ਬੜਾ ਵਧੀਆ ਚੱਲ ਰਿਹਾ। ਮੈਂ ਦੇਖਿਆ ਕਿ ਸਾਰੇ ਹਰ ਇੱਕ ਟਾਈਪ ਦੀ ਡੈਮੋ ਲੱਗੀ ਹੋਈ ਆ। ਜਿਹੜੇ ਕਿਸਾਨ ਨੇ ਤੁਹਾਡੇ ਕੋਲ ਆਉਂਦੇ ਨੇ, ਉਹ ਕਿਵੇਂ ਜਿਹੜਾ ਆ ਇਸ ਸਿਸਟਮ ਦੇ ਵਿੱਚ ਫਿਰ ਜਦੋਂ ਤੁਸੀਂ ਉਹਨਾਂ ਨੂੰ ਜਾਣਕਾਰੀ ਤੁਹਾਡੀ ਟੀਮ ਉਹਨਾਂ ਨੂੰ ਦਿੰਦੀ ਹੈ, ਇਹਦਾ ਕੀ ਫਾਇਦਾ ਕੀ ਹੋ ਰਿਹਾ?
ਜਦੋਂ ਕੋਈ ਫਾਰਮਰ ਸਾਡੇ ਕੋਲ ਆਉਂਦਾ, ਇੱਥੇ ਲਗਭਗ 16 ਤੋਂ 18 ਤਰ੍ਹਾਂ ਦੇ ਸਿਸਟਮ ਲੱਗੇ ਨੇ।
ਜੀ।
ਉਹਦੇ ਵਿੱਚ ਰੇਨ ਗਨ ਹੈ, ਉਹਦੇ ਵਿੱਚ ਮਾਈਕਰੋ ਸਪ੍ਰਿੰਕਲਰ ਨੇ, ਉਹ 'ਚ ਮਿੰਨੀ ਸਪ੍ਰਿੰਕਲਰ ਨੇ, ਡਰਿਪ ਹੈ, ਔਨਲਾਈਨ ਡਰਿਪ ਹੈ, ਇਨਲਾਈਨ ਡਰਿਪ ਹੈ, ਫੋਗਰ ਹੈ ਜਿੱਦਾਂ ਤੁਸੀਂ ਦੱਸਿਆ, ਮਿਸਟਰ ਨੇ, ਇਸ ਤਰ੍ਹਾਂ ਅਲੱਗ-ਅਲੱਗ ਸਿਸਟਮ ਸਾਰੇ ਲੱਗੇ ਹੋਏ ਇੱਥੇ। ਅਤੇ ਫਾਰਮਰ ਜਦੋਂ ਇੱਥੇ ਆਉਂਦਾ, ਆ ਕੇ ਦੇਖਦਾ, ਤਾਂ ਉਹ ਪ੍ਰੈਕਟੀਕਲੀ ਉਹਨੂੰ ਅਸੀਂ ਚਲਾ ਕੇ ਦਿਖਾਉਂਦੇ ਸਾਰਾ ਸਿਸਟਮ।
ਜੀ।
ਤਾਂ ਉਹ ਜਿਹੜਾ ਸਿਸਟਮ ਚਲਾ ਕੇ ਦੇਖਣਾ ਚਾਹੁੰਦਾ, ਉਹਨੂੰ ਅਸੀਂ ਉਹ ਚਲਾ ਕੇ ਦਿਖਾਉਂਦੇ ਹਾਂ। ਫਿਰ ਉਹਨੂੰ ਦੱਸਦੇ ਹਾਂ ਵੀ ਇਹ ਜਿਹੜਾ ਸਿਸਟਮ ਚੱਲਿਆ, ਇਹ ਸਿਸਟਮ ਦੇ ਨਾਲ ਕਿੱਦਾਂ ਦੀ ਕਿਹੜੀ ਕ੍ਰੌਪ ਨੂੰ ਕਿੱਦਾਂ ਇਰੀਗੇਸ਼ਨ ਕਰ ਸਕਦੇ ਹਾਂ ਅਸੀਂ ਅਤੇ ਕਿੰਨਾ ਟਾਈਮ ਉਹਨੂੰ ਚਲਾਉਣਾ ਅਤੇ ਕਿੱਦਾਂ ਕਰਨਾ। ਤਾਂ ਫਾਰਮਰ ਉਹ ਦੇਖ ਕੇ ਉਹ ਥੋੜ੍ਹਾ ਇੰਪਰੈਸ ਹੋ ਜਾਂਦਾ ਇਸ ਚੀਜ਼ ਤੋਂ। ਤਾਂ ਉਹਦੀ ਇੱਕ ਕੀ ਕਹਿੰਦੇ ਹੁੰਦੇ ਆ ਕਿ ਜਦੋਂ ਉਹਦੇ ਅੰਦਰੋਂ ਇੱਕ ਭਾਵਨਾ ਉੱਠਦੀ ਆ ਕੰਮ ਕਰਾਉਣ ਦੀ, ਤਾਂ ਫਿਰ ਉਹ ਇਹ ਸਿਸਟਮ ਲਵਾ ਕੇ ਆਪਣੇ ਖੇਤਾਂ 'ਚ ਲਵਾਉਂਦਾ, ਫਿਰ ਉਹ ਉਸ ਸਿਸਟਮ ਦਾ ਲਾਭ ਪੂਰੇ ਤਰੀਕੇ ਨਾਲ ਲੈ ਸਕਦਾ। ਤਾਂ ਇਹ ਸਿਸਟਮ ਨੂੰ ਦੇਖ ਕੇ ਸਾਡੇ ਕੋਲ ਲਗਭਗ ਇਹ ਹੁਣੇ ਸਿਸਟਮ ਲੱਗਿਆ ਅਕਤੂਬਰ ਦੇ ਵਿੱਚ ਹੀ, ਅਤੇ ਉਸ ਤੋਂ ਬਾਅਦ 'ਚ ਲਗਭਗ ਸਾਡੇ ਕੋਲ 150 ਤੋਂ 200 ਫਾਰਮਰ ਇੱਥੇ ਵਿਜ਼ਿਟ ਕਰ ਚੁੱਕਿਆ ਇਸ ਸਿਸਟਮ ਨੂੰ ਦੇਖ ਕੇ। ਅਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਘੱਟੋ ਘੱਟ 25 ਤੋਂ 30 ਫਾਰਮਰ ਇਹਨੂੰ ਅਡੋਪਟ ਵੀ ਕਰ ਚੁੱਕੇ ਇਸ ਸਿਸਟਮ ਨੂੰ।
ਮੇਰਾ ਸਵਾਲ ਹੈ ਕਿ ਮਾਈਕਰੋ ਇਰੀਗੇਸ਼ਨ ਕਿਉਂ? ਖੇਤੀ ਵਿੱਚ ਹੋਰ ਬਹੁਤ ਸਾਰੀਆਂ ਤਕਨੀਕਾਂ ਨੇ ਪਾਣੀ ਨੂੰ ਬਚਾਉਣ ਦੀਆਂ, ਸਾਡਾ ਫੋਕਸ ਮਾਈਕਰੋ ਇਰੀਗੇਸ਼ਨ ਤੇ ਕਿਉਂ ਹੈ?
ਜਿਹੜੇ ਬਾਕੀ ਸਿਸਟਮ ਆ, ਜਿੱਦਾਂ ਇਸ ਤੋਂ ਇਲਾਵਾ ਆਪਾਂ ਕੀ ਕਰ ਸਕਦੇ ਹਾਂ, ਫਲੱਡ ਇਰੀਗੇਸ਼ਨ ਕਰ ਸਕਦੇ ਹਾਂ ਆਪਾਂ, ਜਾਂ ਆਪਾਂ ਕੋਈ ਵੱਟਾਂ ਦੇ ਬੀਜ ਕੇ, ਫਸਲ ਬੀਜ ਕੇ ਆਪਾਂ ਉੱਦਾਂ ਕਰ ਸਕਦੇ ਹਾਂ, ਖਾਲੀਆਂ 'ਚ ਪਾਣੀ ਛੱਡ ਸਕਦੇ ਹਾਂ।
ਹੂੰ ਜੀ
ਪਰ ਸਭ ਤੋਂ ਜ਼ਿਆਦਾ ਐਫੀਸ਼ੀਐਂਟ ਜਿਹੜਾ ਸਿਸਟਮ ਆ ਉਹ ਇਹੀ ਆ, ਕਿਉਂਕਿ ਜਿਹੜਾ ਵੀ ਆਪਾਂ ਸਿਸਟਮ ਲਾਉਂਦੇ ਹਾਂ, 30 ਤੋਂ 35% ਤੋਂ ਉੱਪਰ ਕੋਈ ਵੀ ਐਫੀਸ਼ੀਐਂਸੀ ਨਹੀਂ ਦਿੰਦਾ।
ਜੀ।
ਜਿੰਨਾ ਪਾਣੀ ਆਪਾਂ ਖੇਤ ਨੂੰ ਦਿੰਦੇ ਹਾਂ, ਉਹਦਾ 30 ਤੋਂ 35% ਪਾਣੀ ਹੀ ਯੂਜ਼ ਹੁੰਦਾ। ਜਦ ਕਿ ਜਦੋਂ ਅਸੀਂ ਇਹ ਸਿਸਟਮ ਲਗਾਉਂਦੇ ਹਾਂ ਤਾਂ 80 ਤੋਂ 90% ਉਹਦੀ ਐਫੀਸ਼ੀਐਂਸੀ ਹੁੰਦੀ ਆ, ਪਾਣੀ ਦੀ ਬਹੁਤ ਜ਼ਿਆਦਾ ਇਹਦੇ 'ਚ ਬਚਤ ਹੁੰਦੀ ਆ, ਠੀਕ ਹੈ। ਉਸ ਤੋਂ ਇਲਾਵਾ ਜਿੰਨਾ ਫਰਟੀਲਾਈਜ਼ਰ ਆ, ਉਹ 'ਚ ਵੀ ਲਗਭਗ 50% ਦੀ ਬਚਤ ਹੁੰਦੀ ਆ, ਝਾੜ 'ਚ ਵੀ 10 ਤੋਂ ਲੈ ਕੇ 30% ਤੱਕ ਵਾਧਾ ਹੁੰਦਾ ਇਹਦੇ ਨਾਲ। ਇਹ ਸਿਸਟਮ ਬਹੁਤ ਹੀ ਜ਼ਿਆਦਾ ਈਵਨ ਫੋਰਨ ਕੰਟਰੀ, ਇਜ਼ਰਾਈਲ ਵਰਗੇ ਕੰਟਰੀ ਜਿੱਥੇ ਪਾਣੀ ਨਹੀਂ ਹੈ, ਉੱਥੇ ਵੀ ਇਹ ਸਿਸਟਮ ਬਹੁਤ ਜ਼ਿਆਦਾ ਮਤਲਬ ਯੂਜ਼ਫੁੱਲ ਹੋਇਆ। ਤਾਂ ਇਸ ਕਰਕੇ ਇਹਨੂੰ ਆਪਣੇ ਇੱਥੇ ਵੀ ਅਪਣਾਉਣਾ ਚਾਹੀਦਾ, ਕਿਉਂਕਿ ਪਾਣੀ ਦਾ ਪੱਧਰ ਆਪਣੇ ਵੀ ਇੱਥੇ ਬਹੁਤ ਜ਼ਿਆਦਾ ਨੀਚੇ ਜਾ ਰਿਹਾ। ਤਾਂ ਉਸ ਕਰਕੇ ਇਹ ਪੱਧਰ, ਇਹ ਜਿਹੜਾ ਸਿਸਟਮ ਆ, ਇਹ ਸਭ ਤੋਂ ਵਧੀਆ ਸਿਸਟਮ ਇਹੀ ਹੈ।
ਪਾਣੀ ਦੀ ਬੱਚਤ ਤਾਂ ਹੋ ਗਈ, ਪਰ ਆਮ ਇਹ ਗੱਲ ਕਹਿੰਦੇ ਆ ਵੀ ਜੇ ਖੁੱਲ੍ਹਾ ਪਾਣੀ ਲਾਵਾਂਗੇ ਤਾਂ ਜ਼ਿਆਦਾ ਝਾੜ ਮਿਲੂਗਾ, ਵਧੀਆ ਝਾੜ ਮਿਲੂਗਾ, ਫਸਲ ਵੀ ਵਧੀਆ ਹੋਊਗੀ। ਪਾਣੀ ਆਪਾਂ ਘੱਟ ਲਾ ਰਹੇ ਹਾਂ, ਘੱਟ ਪਾਣੀ ਦੇ ਨਾਲ ਝਾੜ ਕਿਵੇਂ ਵੱਧ ਜਾਂਦਾ?
ਦੇਖੋ, ਪਾਣੀ ਦੀ ਲੋੜ ਕਿਹਨੂੰ ਆ? ਬੂਟੇ ਨੂੰ ਪਾਣੀ ਦੀ ਲੋੜ ਆ, ਪਲਾਂਟ ਨੂੰ।
ਜੀ।
ਜੇ ਅਸੀਂ ਪਲਾਂਟ ਨੂੰ ਪਾਣੀ ਦੇ ਰਹੇ ਹਾਂ ਤਾਂ ਫਿਰ ਉਹ ਸਾਡਾ ਪਲਾਂਟ ਹੀ ਜਿਹਨੇ ਝਾੜ ਦੇਣਾ। ਬਾਕੀ ਜੇ ਖਾਲੀ ਖੇਤ 'ਚ ਪਾਣੀ ਦੇਈ ਜਾਂਦਾ, ਉਹਦਾ ਕੋਈ ਮਤਲਬ ਨਹੀਂ ਹੁੰਦਾ। ਨੰਬਰ 2 'ਤੇ ਜਿਹੜੀ ਅਸੀਂ ਖਾਦ ਪਾਉਂਦੇ ਹਾਂ ਜਾਂ ਕੁਛ ਵੀ ਕਰਦੇ ਹਾਂ, ਉਹ ਵੀ ਇਸ ਸਿਸਟਮ ਦੇ ਨਾਲ ਪੈਂਦੀ ਆ। ਜਦੋਂ ਅਸੀਂ ਖਾਦ ਪਾਉਂਦੇ ਹਾਂ, ਉਹ ਖਾਦ ਖੇਤ ਦੇ ਵਿੱਚ ਆਪਾਂ ਵੈਸੇ ਅਗਰ ਵੈਸੇ ਛੱਟਾ ਦੇ ਕੇ ਜਾਂ ਵੈਸੇ ਆਪਾਂ ਪਾ ਦਿੰਦੇ ਹਾਂ, ਤਾਂ ਉਹ ਖਾਦ ਵੀ ਲੋਸ ਹੋ ਜਾਂਦੀ ਆ, ਉਹ ਵੀਡਸ ਨੂੰ ਮਿਲ ਜਾਂਦੀ ਆ ਜਾਂ ਉਹ ਖਾਲੀ ਜਗ੍ਹਾ 'ਤੇ ਲੋਸ ਹੋ ਜਾਂਦੀ। ਜਦੋਂ ਅਸੀਂ ਇਹ ਸਿਸਟਮ ਨਾਲ ਪਾਉਂਦੇ ਹਾਂ ਤਾਂ ਉਹ ਜਿਹੜਾ ਪਲਾਂਟ ਆ ਉਹਦੀ ਜੜ੍ਹ ਦੇ ਵਿੱਚ ਜਾਂਦੀ ਆ। ਜਦੋਂ ਬੂਟੇ ਦੀ ਜੜ੍ਹ ਦੇ ਵਿੱਚ ਜਾਊਗੀ, ਉਹਨੂੰ ਪੂਰਾ ਲੋੜ ਮੁਤਾਬਕ ਖਾਦ ਮਿਲੂਗੀ, ਲੋੜ ਮੁਤਾਬਕ ਪਾਣੀ ਮਿਲੂਗਾ, ਲੋੜ ਮੁਤਾਬਕ ਅਸੀਂ ਜੇ ਉਹਨੂੰ ਕੋਈ ਦਵਾਈ ਹੋਰ ਪਾਣੀ ਤਾਂ ਉਹ ਵੀ ਆਪਾਂ ਇਸ ਸਿਸਟਮ ਦੇ ਨਾਲ ਪਾ ਸਕਦੇ ਹਾਂ। ਜਦੋਂ ਉਹਨੂੰ ਸਾਰਾ ਕੁਝ ਉੱਥੇ ਬੈਠੇ ਨੂੰ ਮਿਲ ਰਿਹਾ ਤਾਂ ਫਿਰ ਉਹਦਾ ਝਾੜ ਆਟੋਮੈਟਿਕ ਵੱਧਦਾ। ਝਾੜ ਵਧਣ ਦਾ ਇੱਕ ਹੋਰ ਤਰੀਕਾ ਵੀ ਹੈਗਾ ਕਿ ਜਦੋਂ ਪਾਣੀ ਬਚਣ ਨਾਲ ਝਾੜ ਇੱਦਾਂ ਵੱਧਦਾ ਕਿ ਮੰਨ ਲਓ ਅਸੀਂ ਕਿਸੇ ਫਸਲ ਨੂੰ ਖੁੱਲ੍ਹਾ ਪਾਣੀ ਦੇ ਰਹੇ ਹਾਂ, ਖੁੱਲ੍ਹਾ ਪਾਣੀ ਦੇ ਰਹੇ ਹਾਂ ਕਿ ਅਸੀਂ ਫਿਰ ਉਹ ਵੇਟ ਕਰਦੇ ਹਾਂ ਵੀ ਜਦੋਂ ਪਾਣੀ ਸੁੱਕੂਗਾ ਦੁਬਾਰਾ ਅਸੀਂ ਫਿਰ ਪਾਣੀ ਦਿਆਂਗੇ। ਡਰਿਪ ਵਿੱਚ ਅਸੀਂ ਜਦੋਂ ਪਾਣੀ ਦਿੰਦੇ ਹਾਂ ਤਾਂ ਅਸੀਂ ਪਾਣੀ ਜਦੋਂ ਉਹਦੀ ਲੋੜ ਮੁਤਾਬਕ ਉਸ ਟਾਈਮ ਉਹਨੂੰ ਦਿੰਦੇ ਹਾਂ ਜਿਸ ਟਾਈਮ ਉਹਦੀ ਲੋੜ ਹੁੰਦੀ ਆ। ਅਦਰ ਇਹ ਖੁੱਲ੍ਹੇ ਪਾਣੀ 'ਚ ਕੀ ਅਸੀਂ ਖੁੱਲ੍ਹਾ ਪਾਣੀ ਛੱਡ ਦਿੰਦੇ ਹਾਂ ਤਾਂ ਉਹ ਪਾਣੀ ਉੱਦਾਂ ਹੀ ਖੇਤ ਦੇ ਵਿੱਚ ਖੜ੍ਹਨਾ, ਕਦੇ ਕਦੇ ਉਹ ਉੱਤੇ ਸਟ੍ਰੈਸ ਆ ਜਾਂਦਾ, ਵਾਟਰ ਜ਼ਿਆਦਾ ਹੋ ਜਾਂਦਾ, ਉਹਦੇ 'ਚ ਪਾਣੀ ਜ਼ਿਆਦਾ ਹੋ ਜਾਂਦਾ, ਉਹਦਾ ਸਟ੍ਰੈਸ ਆ ਜਾਂਦਾ, ਕਈ ਵਾਰ ਪਾਣੀ ਸੋਕਾ ਪੈ ਜਾਂਦਾ, ਉੱਥੇ ਪਾਣੀ ਘੱਟ ਜਾਂਦਾ। ਤਾਂ ਕਿ ਡਰਿਪ ਨਾਲ ਅਸੀਂ ਜਿੰਨਾ ਪਾਣੀ ਰਿਕੁਆਇਰਡ ਹੁੰਦਾ ਅਸੀਂ ਉਨਾ ਹੀ ਪਾਣੀ ਉਹਨੂੰ ਦਿੰਦੇ ਹਾਂ।
ਜੇ ਆਪਾਂ ਇਹਨੂੰ ਸਿਸਟਮ ਨੂੰ ਲਗਾਉਂਦੇ ਆ ਅਲੱਗ-ਅਲੱਗ, ਜੋ ਤੁਸੀਂ ਦੱਸਿਆ ਵੀ ਦੂਰੀ ਕਿੰਨੀ ਆ ਫਸਲ ਟੂ ਫਸਲ, ਕਤਾਰ ਤੋਂ ਕਤਾਰ ਦੂਰੀ ਕਿੰਨੀ ਆ, ਖਰਚਾ ਇਹਦਾ ਕੀ ਕੀ ਆਂਦਾ, ਕੀ ਕੋਈ ਸਰਕਾਰੀ ਸਹੂਲਤ ਵੀ ਹੈ?
ਹੂੰ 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 ਸਰਕਾਰੀ ਸਹੂਲਤ ਇਹ 'ਤੇ ਸਬਸਿਡੀ ਅਵੇਲੇਬਲ ਹੈ ਜੀ ਸਾਡੇ ਕੋਲ ਡਿਪਾਰਟਮੈਂਟ ਵੱਲੋਂ।
ਜੀ।
ਇਹ 'ਤੇ 80% ਸਬਸਿਡੀ ਅਵੇਲੇਬਲ ਆ। ਜਿੰਨਾ ਸਿਸਟਮ ਦਾ ਖਰਚਾ ਆਏਗਾ ਉਹਦਾ 80% ਸਰਕਾਰ ਸਬਸਿਡੀ ਦੇਊਗੀ, 20% ਜ਼ਿਮੀਂਦਾਰਾਂ ਨੇ ਦੇਣਾ।
ਹੂੰ
ਪਰ ਉਸ ਤੋਂ ਇਲਾਵਾ ਜੇ ਕੋਈ ਔਰਤ ਜ਼ਿਮੀਂਦਾਰ ਆ, ਕੋਈ ਸ਼ਡਿਊਲ ਕਾਸਟ ਕਮਿਊਨਿਟੀ ਨਾਲ ਰੱਖਦਾ ਕੋਈ ਜ਼ਿਮੀਂਦਾਰ ਆ, ਜਾਂ ਕੋਈ ਛੋਟਾ ਜ਼ਿਮੀਂਦਾਰ ਆ ਜਿਹਦੀ ਜ਼ਮੀਨ 2 ਹੈਕਟੇਅਰ ਤੋਂ ਘੱਟ ਆ, ਤਾਂ ਉਸ ਜ਼ਿਮੀਂਦਾਰ ਨੂੰ ਅਸੀਂ 90% ਸਬਸਿਡੀ ਦਿੰਦੇ ਹਾਂ।
ਹੂੰ ਹੂੰ ਜੀ ਜੀ।
ਤਾਂ ਉਹਨੇ ਸਿਰਫ 10% ਹਿੱਸਾ ਹੀ ਇਹਦਾ ਦੇਣਾ ਹੁੰਦਾ ਅਤੇ ਬਾਕੀ ਸਾਰਾ 90% ਸਬਸਿਡੀ ਸਰਕਾਰ ਵੱਲੋਂ ਦਿੱਤੀ ਜਾਂਦੀ ਆ।
ਹੂੰ ਹੂੰ
ਆਮ ਜ਼ਿਮੀਂਦਾਰਾਂ ਨੂੰ 80% ਸਬਸਿਡੀ ਇਹਦੀ ਦਿੱਤੀ ਜਾਂਦੀ ਆ, ਤਾਂ ਸਿਰਫ 20% ਖਰਚਾ ਹੀ ਉਹਨਾਂ ਦਾ ਆਉਂਦਾ।
ਹੂੰ ਜੀ।
ਅਤੇ ਜੇਕਰ ਜ਼ਿਮੀਂਦਾਰ ਇਸ ਸਿਸਟਮ ਨੂੰ ਸਹੀ ਤਰੀਕੇ ਨਾਲ ਚਲਾ ਲੈਂਦਾ ਤਾਂ ਇੱਕ ਸੀਜ਼ਨ ਦੇ ਵਿੱਚ ਹੀ ਉਹਦਾ ਜਿਹੜਾ ਉਹਨੇ 20% ਖਰਚਾ ਦਿੱਤਾ ਹੁੰਦਾ, ਉਹ ਉਹਨਾਂ ਝਾੜ ਵੱਧ ਜਾਂਦਾ, ਉਹਦੀ ਖਾਦ ਵੱਧ ਜਾਂਦੀ, ਉਹਨਾਂ ਦਾ ਪਾਣੀ ਵੱਧ ਜਾਂਦਾ, ਔਰ ਸਾਰੀਆਂ ਬਚਤਾਂ ਉਹਦੀ ਗਿਣ ਕੇ ਤਾਂ ਇੱਕ ਸੀਜ਼ਨ ਦੇ ਵਿੱਚ ਉਹਦੇ ਪੈਸੇ ਪੂਰੇ ਹੋ ਜਾਂਦੇ ਆ।
ਹੂੰ ਹੂੰ ਹੂੰ। ਹੁਣ ਡਾਕਟਰ ਸਾਹਿਬ, ਆਪਾਂ ਦੇਖੀਏ ਕਿ ਖੇਤੀ ਵਿੱਚ ਜਦੋਂ ਇਹ ਸਾਰੀਆਂ ਤਕਨੀਕਾਂ ਨੂੰ ਆਪਾਂ ਅਪਣਾਉਂਦੇ ਹਾਂ, ਮੁਸ਼ਕਲਾਂ ਵੀ ਆਉਂਦੀਆਂ। ਆਮ ਤੌਰ 'ਤੇ ਕਈ ਵਾਰ ਦੇਖਿਆ ਕਿ ਬਹੁਤ ਸਾਰੇ ਕਿਸਾਨ ਇਹਨੂੰ ਸ਼ੁਰੂ ਵੀ ਕਰਦੇ ਆ, ਬਸ ਕੁਝ ਸਮੇਂ ਬਾਅਦ ਉਹ ਇਹਨੂੰ ਛੱਡ ਜਾਂਦੇ ਕਿ ਨਹੀਂ ਜੀ, ਮੈਨੂੰ ਆਹ ਮੁਸ਼ਕਲ ਆਈ। ਆਮ ਤੌਰ 'ਤੇ ਮੁਸ਼ਕਲਾਂ ਕੀ ਕੀ ਆਉਂਦੀਆਂ ਨੇ ਇਹਦੇ ਵਿੱਚ?
ਮੁਸ਼ਕਲ ਇਹ ਆਉਂਦੀ ਆ ਕਿ ਇਹ ਲੇਬਰ ਇੰਟੈਂਸਿਵ ਹੁੰਦਾ ਥੋੜ੍ਹਾ ਜਿਹਾ ਸਿਸਟਮ, ਅਤੇ ਇਹਦੇ ਵਿੱਚ ਪਾਈਪਾਂ ਵਿਛਾਉਣੀਆਂ ਪੈਂਦੀਆਂ, ਪਾਈਪਾਂ ਇਕੱਠੀਆਂ ਕਰਨੀਆਂ ਪੈਂਦੀਆਂ।
ਹੂੰ
ਜ਼ਿਮੀਂਦਾਰ ਉਸ ਚੀਜ਼ ਤੋਂ ਕਈ ਵਾਰ ਥੋੜ੍ਹਾ ਜਿਹਾ ਕਹਿੰਦੇ ਆ ਵੀ ਲੇਬਰ ਸਾਡੀ ਜ਼ਿਆਦਾ ਲੱਗਦੀ ਆ, ਪਰ ਉਹ ਇੱਕ ਟਾਈਮ ਹੀ ਹੁੰਦਾ, ਵਨ ਟਾਈਮ ਆ, ਤੁਸੀਂ ਇੱਕ ਵਾਰ ਵਿਛਾਤੀ।
ਹੂੰ ਹੂੰ
ਉਸ ਤੋਂ ਬਾਅਦ 'ਚ ਜ਼ਿਮੀਂਦਾਰ ਕਈ ਵਾਰ ਜ਼ਿਮੀਂਦਾਰ ਨੂੰ ਇਹ ਸਮਝਾਉਣਾ ਪੈਂਦਾ ਕਿ ਜਦੋਂ ਤੂੰ ਆਪਣਾ ਕੰਮ ਜਦੋਂ ਵੈਸੇ ਖੇਤੀ ਕਰਦਾ ਤਾਂ ਤੁਹਾਡਾ ਇਹ 6 ਮਹੀਨੇ ਮੰਨ ਲਓ ਫਸਲ ਆ ਜਾਂ 4 ਮਹੀਨੇ ਫਸਲ ਆ, 4 ਮਹੀਨੇ ਦੀ ਤੁਹਾਡੀ ਲੇਬਰ ਉੱਥੇ ਲੱਗੀ ਰਹਿੰਦੀ ਆ।
ਹੂੰ ਹੂੰ
ਕਦੇ ਖਾਲ ਕੱਢ ਲਿਆ, ਕਦੇ ਆਪਾਂ ਪਾਣੀ ਛੱਡ ਲਿਆ, ਕਦੇ ਵੱਟ ਬਦਲ ਲਈ, ਕਦੇ ਕੀ ਕਰ ਲਿਆ, ਉਹ ਵੀ ਤਾਂ ਲੇਬਰ ਲੱਗਦੀ ਆ। ਪਰ ਇਹ ਸਿਰਫ ਇੱਕ ਵਾਰ ਵਿਛਾਉਣਾ ਅਤੇ ਇੱਕ ਵਾਰੀ ਇਹਨੂੰ ਇਕੱਠਾ ਕਰਨਾ, ਸਿਰਫ ਇੱਕ ਵਾਰ ਦੀ ਲੇਬਰ ਆ।
ਹੂੰ
ਪਰ ਕਈ ਵਾਰ ਜ਼ਿਮੀਂਦਾਰ ਇਸ ਚੀਜ਼ ਨੂੰ ਸਮਝਦਾ ਵੀ ਇਹ ਲੇਬਰ ਸਾਡੀ ਬਹੁਤ ਜ਼ਿਆਦਾ ਲੱਗ ਰਹੀ ਆ, ਤਾਂ ਉਹ ਇਸ ਚੀਜ਼ ਤੋਂ ਕਈ ਵਾਰੀ ਉਹ ਥੋੜ੍ਹਾ ਜਿਹਾ, ਅਤੇ ਕਈ ਵਾਰ ਕੋਈ ਪਾਈਪਾਂ ਦੀ ਕਲੋਗਿੰਗ ਵਗੈਰਾ ਵੀ ਥੋੜ੍ਹੀ ਪ੍ਰੋਬਲਮ ਹੁੰਦੀ ਆ, ਬਟ ਉਹ ਜ਼ਿਆਦਾ ਨਹੀਂ ਹੁੰਦੀ। ਉਹ ਅਸੀਂ ਉਹ ਸਿਰਫ ਉਹ ਕੀ ਕਹਿੰਦੇ ਹੁੰਦੇ ਆ, HCl ਦਾ ਘੋਲ ਲੈ ਕੇ ਉਹਨੂੰ ਇੱਕ ਵਾਰੀ ਉਹਦੇ ਵਿੱਚ ਦੀ ਲੰਘਾ ਦਿਓ ਤਾਂ ਉਹਨੂੰ ਆਪਾਂ ਉਹਦੇ ਥਰੂ ਆਪਾਂ ਵਾਸ਼ ਕਰ ਸਕਦੇ ਹਾਂ ਤੇ ਉਹ ਪਾਈਪਾਂ ਵੀ ਸਾਫ਼ ਹੋ ਜਾਂਦੀਆਂ। ਤੇ ਇਹ ਸਿਸਟਮ ਬੜੇ ਈਜ਼ੀਲੀ 7 ਤੋਂ ਲੈ ਕੇ 10 ਸਾਲ ਤੱਕ ਬੜੇ ਈਜ਼ੀਲੀ ਇਹ ਸਿਸਟਮ ਨੂੰ ਆਪਾਂ ਵਰਤ ਸਕਦੇ ਹਾਂ।
ਕੀ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਜਦੋਂ ਮੈਂ ਇਹ ਸਿਸਟਮ ਅਪਣਾਉਣਾ ਹੈ ਕਿ ਮੈਨੂੰ ਹਾਈ ਹੈੱਡ ਜਾਂ ਹਾਈ ਡਿਸਚਾਰਜ ਦੀ ਮੋਟਰ ਨਾਲ ਹੀ ਇਹ ਸੰਭਵ ਹੈ, ਜਾਂ ਕੋਈ ਪਾਣੀ ਦੀ ਡਿੱਗੀ ਬਣਾ ਕੇ ਉੱਥੋਂ ਵੀ ਪਾਣੀ ਚੱਕ ਸਕਦੇ ਹਾਂ? ਕੀ ਇਸ ਤਰ੍ਹਾਂ ਦਾ ਕੋਈ ਹੈ ਕਿ ਸਿਰਫ ਇਹ ਜਿਹੜੀ ਹਾਈ HP ਦੀ ਮੋਟਰ ਨਾਲ ਹੀ ਇਹ ਸਿਸਟਮ ਚੱਲ ਸਕਦਾ?
ਹਾਈ HP ਦੀ ਮੋਟਰ ਨਹੀਂ ਚਾਹੀਦੀ ਹੁੰਦੀ, ਇਹਦੇ ਲਈ ਹਾਈ ਹੈੱਡ ਦੀ ਮੋਟਰ ਚਾਹੀਦੀ ਹੁੰਦੀ ਆ।
ਜੀ।
ਤੇ ਉਹ ਹਾਈ ਹੈੱਡ ਦੀ ਮੋਟਰ ਜੇ ਤੁਸੀਂ ਰੇਨਗਨ ਸਿਸਟਮ ਲਾਉਣਾ ਤਾਂ ਉਹ ਬਹੁਤ ਮਤਲਬ ਥੋੜ੍ਹਾ ਹਾਈ ਪ੍ਰੈਸ਼ਰ ਚਾਹੀਦਾ, 2.5 kg pressure 'ਤੇ ਚੱਲਦੀ ਆ।
ਹੂੰ
ਤੇ ਜਿਹੜੇ ਬਾਕੀ ਸਿਸਟਮ ਆ ਉਹ ਸਾਰਾ 1.5 kg pressure 'ਤੇ ਬੜੇ ਆਰਾਮ ਨਾਲ ਚੱਲ ਜਾਂਦਾ।
ਹੂੰ
ਤੇ ਜਿਹੜੇ ਡਰਿਪ ਸਿਸਟਮ ਆ ਉਹ ਤਾਂ 1 kg ਤੇ ਨਾਰਮਲ ਮੋਟਰ ਨਾਲ ਵੀ ਬੜਾ ਵਧੀਆ ਚੱਲਦਾ। ਤੇ ਜੇ ਤੁਸੀਂ ਡਿੱਗੀ ਬਣਾਉਣ ਦੀ ਗੱਲ ਕੀਤੀ ਹੈ ਤਾਂ ਜੇ ਕਿਸੇ ਸਾਡੇ ਕੋਲ ਅੰਡਰਗਰਾਊਂਡ ਵਾਟਰ ਨਹੀਂ ਹੈਗਾ ਤਾਂ ਅਸੀਂ ਉਹ ਪਾਣੀ ਇਕੱਠਾ ਕਰੀਏ ਕਿਸੇ ਨਹਿਰ ਤੋਂ, ਕਿਸੇ ਹੋਰ ਵਾਟਰ ਸੋਰਸ ਤੋਂ, ਕਿਸੇ ਕਾਮਨ ਟਿਊਬਵੈੱਲ ਤੋਂ, ਉਹਨੂੰ ਵੀ ਡਿੱਗੀ 'ਚ ਭਰ ਲਈਏ ਲੋੜ ਮੁਤਾਬਕ। ਉੱਥੋਂ ਅਸੀਂ ਇਹ ਛੋਟੀ ਮੋਟਰ ਲਾ ਕੇ ਵੀ ਡਰਿਪ ਸਿਸਟਮ ਬੜੇ ਈਜ਼ੀਲੀ ਚਲਾ ਸਕਦੇ ਹਾਂ, ਕਿਉਂਕਿ ਡਰਿਪ ਸਿਸਟਮ ਨੂੰ ਜ਼ਿਆਦਾ ਪ੍ਰੈਸ਼ਰ ਦੀ ਜ਼ਰੂਰਤ ਨਹੀਂ ਹੁੰਦੀ।
ਨਾਰਮਲ ਜਿਹੜੇ ਕਿਸਾਨ ਖੇਤੀ ਕਰਦੇ ਨੇ, ਉਹ ਆਮ ਦੇਖਿਆ ਕਿ ਕਣਕ ਝੋਨੇ ਤੋਂ ਹਟ ਕੇ ਜਾਂ ਤਾਂ ਸਬਜ਼ੀਆਂ ਦੇ ਵੱਲ ਜਾਂਦੇ ਨੇ ਜਾਂ ਬਾਗਾਂ ਦੇ ਵੱਲ ਜਾਂਦੇ ਨੇ। ਬਾਗਾਂ ਦੇ ਵਿੱਚ ਇੱਕ ਆਮ ਉਹਨਾਂ ਦਾ ਰਹਿੰਦਾ ਹੈ ਕਿ 2-3 ਸਾਲ ਬਾਅਦ ਆਪਾਂ ਨੂੰ ਝਾੜ ਮਿਲਣਾ ਆ, ਵੀ ਜਿਹੜਾ ਇਹ ਸ਼ੁਰੂ ਦਾ ਪੀਰੀਅਡ ਆ 2-3 ਸਾਲ ਦਾ, ਇਹਦੇ ਵਿੱਚ ਅਸੀਂ ਕੋਈ ਨਾ ਕੋਈ ਇੰਟਰਕ੍ਰੋਪਿੰਗ ਜਿਹੜੀ ਕਰ ਲਈਏ ਤੇ ਉਹਨਾਂ ਸਾਡਾ ਝਾੜ ਵੱਧੇ। ਤੇ ਉਸ ਸਮੇਂ ਦੇ ਦੌਰਾਨ ਉਹਨਾਂ ਨੂੰ ਇਹ ਇੱਕ ਲੱਗਦਾ ਕਿ ਜਿਹੜਾ ਸਾਡਾ ਪਲਾਂਟ ਆ, ਜਿੱਦਾਂ ਜਿੱਦਾਂ ਪਲਾਂਟ ਨੇ ਵੱਡਾ ਹੋਣਾ ਵੀ ਉਹਦੀ ਵਾਟਰ ਰਿਕੁਆਇਰਮੈਂਟ ਵੀ ਵਧਣੀ ਆ। ਉੱਥੇ ਫਿਰ ਕਿਵੇਂ ਕਰਦੇ ਹੋ? ਕੋਈ ਲੂਪ ਸਿਸਟਮ ਦਿੰਦੇ ਹੋ ਜਾਂ ਫਿਰ ਆਪਾਂ ਉਹਨੂੰ ਜਿਹੜਾ ਆਨਲਾਈਨ ਸਿਸਟਮ ਹੀ ਦੇ ਦਿੰਦੇ ਹੋ?
ਇੰਟਰਕ੍ਰੋਪਿੰਗ ਨਾਰਮਲੀ ਸਬਜ਼ੀਆਂ ਦੀ ਹੁੰਦੀ ਆ, ਉੱਥੇ ਸਾਨੂੰ ਸਿਰਫ ਇਨਲਾਈਨ ਸਿਸਟਮ ਹੁੰਦਾ, ਇੱਕ ਇਨਲਾਈਨ ਡਰਿਪ ਹੁੰਦੀ ਹੈ ਜਿਹੜੀ ਅਸੀਂ ਵਾਟਰ ਪਾਰਕ ਦੇ ਵਿੱਚ ਦੇਖੀ ਆ ਸਾਡੇ, ਉਹਦੇ ਵਿੱਚ ਡ੍ਰਿਪਰ ਪਾਈਪ ਦੇ ਵਿੱਚ ਹੀ ਹੁੰਦੇ ਆ, ਤਾਂ ਆਪਾਂ ਉਹ ਸਿਸਟਮ ਹੀ ਲਗਾ ਸਕਦੇ ਹਾਂ। ਉਹ ਸਿਸਟਮ ਲਗਾ ਕੇ ਅਸੀਂ ਇੰਟਰਕ੍ਰੋਪਿੰਗ ਬੜੀ ਵਧੀਆ ਉਹਦੇ ਨਾਲ ਅਸੀਂ ਉਹਦਾ ਝਾੜ ਲੈ ਸਕਦੇ ਹਾਂ। ਜਦੋਂ ਪਹਿਲੇ 2-3 ਸਾਲ ਫਰੂਟਿੰਗ ਨਹੀਂ ਹੁੰਦੀ ਤਾਂ ਉਸ ਟਾਈਮ ਇੰਟਰਕ੍ਰੋਪਿੰਗ ਕਰਕੇ ਜ਼ਿਮੀਂਦਾਰ ਉਹਦਾ ਝਾੜ ਵਧੀਆ ਕ੍ਰੌਪ ਦਾ ਆਪਣੀ ਜਿਹੜਾ ਮਤਲਬ ਗੁਜ਼ਾਰਾ ਉਸ ਫਸਲ 'ਚੋਂ ਕਰ ਸਕਦਾ। ਤੇ ਜਦੋਂ ਉੱਥੋਂ ਫਰੂਟਿੰਗ ਆਉਣੀ ਸ਼ੁਰੂ ਹੋਈ ਤਾਂ ਉਹਦਾ ਸੋਨੇ ਦੇ ਸੁਹਾਗੇ ਵਾਲਾ ਕੰਮ ਹੋ ਜਾਣਾ। ਤੇ ਪਰ ਜੇ ਆਪਾਂ ਇਕੱਲੇ ਪਲਾਂਟਸ ਵਾਸਤੇ, ਇਕੱਲੇ ਬਾਗਾਂ ਵਾਸਤੇ ਕਰਨਾ ਤਾਂ ਸਾਨੂੰ ਬਾਗਾਂ ਵਾਸਤੇ ਸਾਨੂੰ ਲੂਪ ਸਿਸਟਮ ਦੇਣਾ ਪੈਂਦਾ, ਉਹ 'ਚ ਔਨਲਾਈਨ ਡ੍ਰਿਪਰ ਲੱਗਦੇ ਆ, ਤਾਂ ਉਹ ਬਾਗਾਂ 'ਤੇ ਹੀ ਕਾਮਯਾਬ ਆ।
ਜੀ
ਉਹ ਜਿਹੜੀਆਂ ਦੂਜੀਆਂ ਇੰਟਰਕ੍ਰੋਪਿੰਗ ਫਸਲਾਂ ਵਾਸਤੇ ਉਹ ਜ਼ਿਆਦਾ ਨਹੀਂ ਕਾਮਯਾਬ ਹੈਗਾ।
ਜੀ
ਸਾਨੂੰ ਲੂਪ ਸਿਸਟਮ ਦੇ ਕੇ ਜਿੰਨਾ ਜਿਹਾ ਵਿੱਚ ਜਗ੍ਹਾ ਖਾਲੀ ਹੁੰਦੀ ਆ ਉੱਥੇ ਅਸੀਂ ਬਲਾਈਂਡ ਪਾਈਪ ਦੇ ਦਿੰਦੇ ਹਾਂ, ਜਿੱਥੇ ਰਿਕੁਆਇਰਮੈਂਟ ਆ ਸਿਰਫ ਉੱਥੇ ਡ੍ਰਿਪਰ ਲਗਾਏ ਜਾਂਦੇ ਹਨ।
ਜੀ।
ਤੇ ਬਾਕੀ ਸਾਰਾ ਸਿਸਟਮ ਇਹ ਉੱਦਾਂ ਹੀ, ਬਾਕੀ ਸਾਰਾ ਖੇਤ ਮਤਲਬ ਖਾਲੀ ਰਹਿੰਦਾ, ਉੱਥੇ ਕਿਤੇ ਪਾਣੀ ਨਹੀਂ ਲੱਗਦਾ।
ਜੀ।
ਤੇ ਬਾਕੀ ਜਿਹੜੀ ਆਪਾਂ ਇਹ ਵਾਟਰ ਪਾਰਕ ਬਣਾਇਆ, ਵਾਟਰ ਪਾਰਕ ਸਾਨੂੰ ਨਬਾਰਡ ਵੱਲੋਂ ਅਸਿਸਟ ਕੀਤਾ ਗਿਆ।
ਅੱਛਾ।
ਤੇ ਇਹ 'ਤੇ 13.5 ਲੱਖ ਸਾਡਾ ਕੁੱਲ ਖਰਚਾ ਆਇਆ ਇਹ ਪਾਰਕ ਬਣਾਉਣ 'ਤੇ। ਇਹਦੇ ਚੋਂ 10 ਲੱਖ ਰੁਪਈਆ ਨਬਾਰਡ ਵੱਲੋਂ ਦਿੱਤਾ ਗਿਆ ਅਤੇ 3.5 ਲੱਖ ਰੁਪਈਆ ਸਾਡੇ ਕੋਲ ਮਾਈਕਰੋ ਇਰੀਗੇਸ਼ਨ ਫੰਡ ਆਪਣੀ ਸਕੀਮ ਹੈਗੀ ਆ, ਅਸੀਂ ਉਹਦੇ ਚੋਂ ਇਹ ਖਰਚਾ ਕੀਤਾ।
ਹੂੰ ਜੀ।
ਤੇ ਨਬਾਰਡ ਦੀ ਸਹਾਇਤਾ ਦੇ ਨਾਲ ਇਹ ਪਾਰਕ ਬਣਾਇਆ ਗਿਆ ਸੋ that ਇਹ ਜ਼ਿਮੀਂਦਾਰਾਂ ਨੂੰ, ਇਹ ਸਾਰੇ ਜ਼ਿਮੀਂਦਾਰਾਂ ਨੂੰ ਇਹਦੇ ਡੈਮੋਨਸਟ੍ਰੇਸ਼ਨ ਮਿਲ ਸਕੇ। ਤੇ ਹੁਣ ਸਾਡਾ ਵਿਭਾਗ ਇਹ ਕੋਸ਼ਿਸ਼ ਕਰ ਰਿਹਾ ਕਿ ਇਹ ਸਿਰਫ ਸਾਡੇ ਪਹਿਲਾਂ ਡਿਸਟ੍ਰਿਕਟ 'ਚ ਅਸੀਂ ਜ਼ਿਮੀਂਦਾਰ ਬੁਲਾ ਰਹੇ ਸੀਗੇ, ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰੇ ਪੰਜਾਬ ਦੇ ਜ਼ਿਮੀਂਦਾਰ ਇੱਥੇ ਬੁਲਾਏ ਜਾਣ ਤੇ ਉਹਨਾਂ ਨੂੰ ਇਹ ਸਿਸਟਮ ਦਿਖਾਇਆ ਜਾਵੇ।
ਉਮੀਦ ਕਰ ਰਿਹਾ ਕਿ ਜਿੰਨੇ ਵੀ ਕਿਸਾਨ ਵੀਰ ਸਾਨੂੰ ਦੇਖ ਰਹੇ ਨੇ, ਉਹ ਇਸ ਮਾਈਕਰੋ ਇਰੀਗੇਸ਼ਨ ਪਾਰਕ ਦਾ ਵੱਧ ਤੋਂ ਵੱਧ ਫਾਇਦਾ ਉਠਾਉਣਗੇ ਤੇ ਆਪਣੇ ਖੇਤਾਂ ਦੇ ਵਿੱਚ ਲਾਗੂ ਕਰਨਗੇ। ਇੰਜੀਨੀਅਰ ਸਾਹਿਬ, ਤੁਹਾਡਾ ਪ੍ਰੋਗਰਾਮ ਵਿੱਚ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਵਿਸ਼ਾ ਤੁਪਕਾ ਸਿੰਚਾਈ ਅਤੇ ਪਾਣੀ ਦੀ ਬਚਤ ਦੇ ਬਾਰੇ ਸਾਡੇ ਨਾਲ ਸ਼ਹੀਦ ਭਗਤ ਸਿੰਘ ਨਗਰ ਦੇ ਕੁਝ ਕਿਸਾਨ ਵੀਰਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਇੰਜੀਨੀਅਰ ਲੁਪਿੰਦਰ ਕੁਮਾਰ ਜੀ ਨੇ, ਤੇ ਆਓ ਵੇਖਦੇ ਹਾਂ।
ਕਿਸਾਨਾਂ ਦੀ ਫੀਡਬੈਕ ਲੈਣ ਲਈ ਉਹਨਾਂ ਦੇ ਤਜਰਬੇ ਕਿਸ ਤਰ੍ਹਾਂ ਦੇ ਰਹੇ, ਉਹਨਾਂ ਨੂੰ ਮੁਸ਼ਕਲਾਂ ਕੀ ਕੀ ਆਈਆਂ, ਅੱਜ ਸਾਡੇ ਨਾਲ ਬਹੁਤ ਸਾਰੇ ਕਿਸਾਨ ਇਕੱਠੇ ਹੋਏ ਨੇ। ਆਓ ਜਾਣਦੇ ਹਾਂ ਉਹਨਾਂ ਦੀ ਗੱਲਬਾਤ ਰਾਹੀਂ ਉਹਨਾਂ ਦੇ ਸੁਝਾਅ।
ਮੇਰਾ ਨਾਮ ਹੈਗਾ ਸੁਖਦੀਪ ਸਿੰਘ, ਪਿੰਡ ਸੱਲ ਕਲਾਂ, ਬਲਾਕ ਬੰਗਾ, ਜ਼ਿਲ੍ਹਾ ਨਵਾਂਸ਼ਹਿਰ ਜੀ।
ਜਿਹੜਾ ਤੁਸੀਂ ਖੇਤਾਂ ਦੇ ਵਿੱਚ ਤੁਪਕਾ ਸਿੰਚਾਈ ਤਕਨੀਕ ਨੂੰ ਅਪਣਾਇਆ, ਤੁਸੀਂ ਪਹਿਲਾਂ ਖੁੱਲ੍ਹੇ ਪਾਣੀ ਰਾਹੀਂ ਖੇਤੀ ਕਰਦੇ ਸੀ, ਤੁਹਾਨੂੰ ਇਹਦੀ ਲੋੜ ਕਿਉਂ ਪਈ?
ਭੂਮੀ ਰੱਖਿਆ ਵਿਭਾਗ ਜਿਹੜਾ ਆ ਸਮੇਂ-ਸਮੇਂ 'ਤੇ ਕਿਸਾਨਾਂ ਨੂੰ ਜਾਗਰੂਕ ਕਰਦਾ ਆ। ਅਸੀਂ 2011-12 ਦੇ ਵਿੱਚ ਇਹਨਾਂ ਦਾ ਇੱਕ ਕੈਂਪ ਅਟੈਂਡ ਕੀਤਾ, ਜਿਹਦੇ ਵਿੱਚ ਅਸੀਂ ਇੱਕ ਲਾਈਨ ਇਹਨਾਂ ਤੋਂ ਪੜ੍ਹੀ ਔਰ ਸਿੱਖੀ ਵੀ ਪਰ ਡਰੋਪ ਮੋਰ ਕ੍ਰੌਪ।
ਜੀ।
ਇਹਨਾਂ ਨੇ ਫਿਰ ਸਾਨੂੰ ਆਪਣੀਆਂ ਸਕੀਮਾਂ ਰਾਹੀਂ ਇਹ ਦੱਸਿਆ ਵੀ ਡਰਿਪ ਇੰਸਟਾਲ ਕਰੋ ਔਰ ਡਰਿਪ ਦੇ ਰਾਹੀਂ ਜਿਹੜੀ ਪਾਣੀ ਦੀ ਪਹਿਲਾਂ ਤਾਂ ਬਚਤ 80% ਤੱਕ ਹੋ ਜਾਂਦੀ ਆ, ਔਰ ਉਹਦੇ ਉੱਤੇ ਸਾਨੂੰ ਇਹਨਾਂ ਨੇ ਗਾਈਡ ਕਰਕੇ ਸਬਜ਼ੀਆਂ ਦੀ ਜਿਹੜੀ ਖੇਤੀ ਕਰਨ ਨੂੰ ਉਤਸ਼ਾਹਿਤ ਕੀਤਾ ਔਰ ਸਾਨੂੰ ਸਮੇਂ-ਸਮੇਂ 'ਤੇ ਹੱਲਾਸ਼ੇਰੀ ਦਿੱਤੀ।
ਜਦੋਂ ਤੁਸੀਂ ਇਸ ਤਕਨੀਕ ਨੂੰ ਆਪਣੇ ਖੇਤਾਂ ਦੇ ਵਿੱਚ ਅਪਣਾਇਆ ਤੇ ਤੁਸੀਂ ਕੀ ਕੀ ਜਿਹੜੇ ਤੁਹਾਡੇ ਤਜਰਬੇ ਸਾਹਮਣੇ ਆਏ?
ਸਰ, ਪਹਿਲਾਂ ਤਾਂ ਤਜਰਬਾ ਇਹ ਸਾਡਾ ਇਹਨਾਂ ਡਿਪਾਰਟਮੈਂਟ ਰਾਹੀਂ ਵਧੀਆ ਰਿਹਾ ਵੀ ਸਾਨੂੰ ਇਹਨਾਂ ਨੇ ਗਾਈਡ ਕੀਤਾ ਅਤੇ ਉਹਨਾਂ ਨੇ ਸਾਨੂੰ ਡਰਿਪ ਦੀ 4 ਫੁੱਟ 2 ਫੁੱਟ ਦੇ ਰਾਹੀਂ ਗੋਭੀ, ਇਸ ਤੋਂ ਇਲਾਵਾ ਖੀਰਾ ਔਰ ਜਿਹੜੀ ਦਾਲ ਬੀਜ ਦੀਆਂ ਫਸਲਾਂ ਹੈਗੀਆਂ ਉਹਨਾਂ ਦੇ ਸੰਬੰਧੀ ਸਾਨੂੰ ਦੱਸਿਆ ਵੀ ਇਹਨੂੰ ਨਿਰੰਤਰ ਦੂਰੀ ਦੇ ਉੱਤੇ ਲਗਾ ਕੇ ਅਤੇ ਘੱਟ ਪਾਣੀ ਦੀ ਬਚਤ ਨਾਲ ਇਹਨਾਂ ਨੂੰ ਵੱਧ ਲਾਹਾ ਲਿਆ ਜਾ ਸਕਦਾ ਜੀ।
ਤੁਸੀਂ ਗੱਲ ਕੀਤੀ ਆ ਵੀ ਘੱਟ ਪਾਣੀ ਦੇ ਨਾਲ ਲਾਹਾ ਵੱਧ, ਇਹ ਥੋੜ੍ਹਾ ਜਿਹਾ ਸਾਡੇ ਕਿਸਾਨ ਵੀਰਾਂ ਨੂੰ ਦੱਸੋ ਵੀ ਪਹਿਲਾਂ ਜਦੋਂ ਤੁਸੀਂ ਖੁੱਲ੍ਹੇ 'ਚ ਖੇਤੀ ਕਰਦੇ ਸੀ ਉਦੋਂ ਪਾਣੀ ਕਿੰਨਾ ਲਾਉਂਦੇ ਸੀ ਤੇ ਡਰਿਪ ਰਾਹੀਂ ਜਦੋਂ ਤੁਸੀਂ ਪਾਣੀ ਲਾਇਆ ਪਾਣੀ ਦੀ ਬਚਤ ਕਿੰਨੀ ਕੁ ਹੋਈ?
ਡਿਪਾਰਟਮੈਂਟ ਦੇ ਅਨੁਸਾਰ 80% ਹੈ, ਪਰ ਸਾਡੇ ਹਿਸਾਬ ਨਾਲ 80 ਤੋਂ ਜ਼ਿਆਦਾ ਬਣਦੀ ਹੈ, ਕਿਉਂਕਿ ਦੇਖੋ ਆਮ ਆਪਾਂ ਇਨਸਾਨੀ ਨਾਤੇ ਡਾਕਟਰ ਸਾਨੂੰ ਰਿਕਮੈਂਡ ਕਰਦੇ ਆ ਵੀ ਤੁਸੀਂ 9 ਤੋਂ 10 ਲੀਟਰ ਪਾਣੀ ਪੀਓ ਡੇਲੀ ਦਾ, ਪਰ ਜੇ 9 ਲੀਟਰ ਪਾਣੀ ਅਸੀਂ ਸਵੇਰ ਨੂੰ 1 ਘੰਟੇ 'ਚ ਪੀ ਲਈਏ ਜਾਂ 2 ਘੰਟੇ 'ਚ ਪੀ ਲਈਏ ਤਦ ਵੀ ਗੱਲ ਨਹੀਂ ਬਣਨੀ, ਕਿਉਂਕਿ 24 ਘੰਟੇ ਆ, 24 'ਚੋਂ ਜੇ ਅਸੀਂ 8 ਘੰਟੇ ਕੰਮ ਕਰਦੇ ਹਾਂ, 8 ਘੰਟੇ 10 ਘੰਟੇ ਸਾਨੂੰ ਉਹ ਪਾਣੀ ਦੀ ਜਿਹੜੀ ਆ ਲੋੜੀਂਦੀ ਲੋੜ ਜਿਹੜੀ ਆ ਸਮੇਂ-ਸਮੇਂ 'ਤੇ ਪੈਂਦੀ ਆ।
ਜੀ ਜੀ। ਜੀ।
ਇਹੀ ਕੰਮ ਜਿਹੜਾ ਫਸਲਾਂ ਦੇ ਵਿੱਚ ਹੁੰਦਾ ਆ ਕਿ ਉਹਨਾਂ ਨੂੰ ਪਹਿਲਾਂ ਥੋੜ੍ਹੇ ਪਾਣੀ ਦੀ ਲੋੜ ਹੁੰਦੀ, ਜਦੋਂ ਫਰੂਟਿੰਗ ਸਾਈਜ਼ ਬਣਦਾ ਆ ਜਾਂ ਉਹਨਾਂ ਦੀ ਵੈਜੀਟੇਟਿਵ ਗਰੋਥ ਹੋ ਰਹੀ ਹੁੰਦੀ ਆ, ਉਸ ਟਾਈਮ 'ਤੇ ਉਹਨਾਂ ਨੂੰ ਪਾਣੀ ਦੀ ਪਲੱਸ ਫਰਟੀਲਾਈਜ਼ਰ ਦੀ ਕਿੰਨੀ ਖਪਤ ਹੈ ਜਾਂ ਕਿੰਨੀ ਉਹਨਾਂ ਦੀ ਲੋੜ ਹੈ, ਉਹਦੇ ਹਿਸਾਬ ਨਾਲ ਸਾਨੂੰ ਜਿਹੜਾ ਆ ਉਹਦੇ ਵਿੱਚ ਉਹਦੀ ਗਾਈਡਲਾਈਨ ਦੇ ਹਿਸਾਬ ਨਾਲ ਚੱਲਣਾ ਪੈਂਦਾ ਜੀ।
ਜਦੋਂ ਤੁਸੀਂ ਸਬਜ਼ੀਆਂ ਦੇ ਉੱਪਰ ਡਰਿਪ ਇਰੀਗੇਸ਼ਨ ਨੂੰ ਅਪਣਾਇਆ, ਵਿਭਾਗ ਦੇ ਨਾਲ ਤੁਸੀਂ ਸੰਪਰਕ ਕੀਤਾ, ਤੁਹਾਨੂੰ ਕੋਈ ਸਰਕਾਰੀ ਸਹੂਲਤ ਵੀ ਮਿਲੀ ਜਾਂ ਇਹ ਸਾਰਾ ਖਰਚਾ ਤੁਹਾਨੂੰ ਆਪਣੇ ਆਪ ਕਰਨਾ ਪਿਆ?
ਭੂਮੀ ਰੱਖਿਆ ਡਿਪਾਰਟਮੈਂਟ ਵੱਲੋਂ ਸਾਨੂੰ 80% ਪਲੱਸ ਜਿਹੜੇ ਛੋਟੇ ਵਰਗ ਦੇ 5 ਏਕੜ ਤੋਂ ਥੱਲੇ ਦੇ ਫਾਰਮਰ ਹੈਗੇ ਉਹਨਾਂ ਨੂੰ 90% ਜਿਹੜਾ ਆ ਭੂਮੀ ਰੱਖਿਆ ਵਿਭਾਗ ਜਿਹੜਾ ਆ ਸਬਸਿਡੀ ਮੁਹੱਈਆ ਕਰਾਉਂਦਾ ਆ।
ਔਰ ਬਗੈਰ ਕਿਸੇ ਸਵਾਰਥ ਦੇ ਕਰਦਾ ਆ, ਕਿਉਂਕਿ ਇਹਨਾਂ ਦੀ ਜਿਹੜੀ ਸੋਚ ਇਹੀ ਹੈ ਵੀ ਪੰਜਾਬ ਨੂੰ ਜਿਹੜੇ ਪਾਣੀ ਦੇ ਦਿਨੋਂ ਦਿਨ ਜਿਹੜੀ ਥੱਲੇ ਜਾ ਰਹੀ ਖਪਤ ਹੈ ਉਹਨੂੰ ਘਟਾਇਆ ਜਾ ਸਕੇ ਔਰ ਜ਼ਿਮੀਂਦਾਰ ਦਾ ਪੱਧਰ ਆ ਇਹਨਾਂ ਦੇ ਨਾਲ ਰਲ ਕੇ ਜਿਹੜਾ ਉੱਚਾ ਕੀਤਾ ਜਾ ਸਕੇ।
ਅੱਜ ਪੂਰੇ ਵਿਸ਼ਵ ਦੇ ਵਿੱਚ ਇਸ ਚੀਜ਼ ਦਾ ਹੁੰਗਾਰਾ ਭਰਿਆ ਜਾ ਰਿਹਾ ਕਿ ਪਾਣੀ ਦੀ ਬੱਚਤ ਆਪਾਂ ਕਰੀਏ। ਜਿਹੜੇ ਕਿਸਾਨ ਵੀਰ ਤੁਹਾਨੂੰ ਦੇਖ ਰਹੇ ਨੇ, ਸੁਣ ਰਹੇ ਨੇ, ਉਹਨਾਂ ਨੂੰ ਤੁਸੀਂ ਪਾਣੀ ਦੀ ਬੱਚਤ ਸੰਬੰਧੀ ਕੀ ਸੰਦੇਸ਼ ਦੇਣਾ ਚਾਹੋਗੇ?
ਕਿਸਾਨ ਭਰਾਵੋ, ਜ਼ਿਆਦਾ ਨਹੀਂ, ਅੱਧੇ ਏਕੜ ਤੋਂ ਸਟਾਰਟਿੰਗ ਕਰੋ ਡਰਿਪ ਇਰੀਗੇਸ਼ਨ ਜਾਂ ਫੁਆਰਾ ਸਿੰਚਾਈ, ਕਿ ਤਾਂ ਜੋ ਭਵਿੱਖ ਦੇ ਵਿੱਚ, ਕਿਉਂਕਿ ਲੋੜ ਭਵਿੱਖ ਦੇ ਵਿੱਚ ਇਹੀ ਹੈ ਡਰਿਪ ਪਲੱਸ ਫੁਆਰਾ, ਕਿਉਂਕਿ ਹੋਰ 5-10 ਸਾਲ ਅਸੀਂ ਫਲੱਡ ਰਾਹੀਂ ਕੰਮ ਕਰ ਲਾਂਗੇ, ਸਾਨੂੰ ਇਸ 'ਤੇ ਹੀ ਆਉਣਾ ਪਊਗਾ। ਔਰ ਜਿਹੜਾ ਆ ਜ਼ਿਆਦਾ ਸਹਿਯੋਗ ਤੁਸੀਂ ਆਪੋ ਆਪਣੇ ਬਲਾਕ ਦੇ ਭੂਮੀ ਰੱਖਿਆ ਵਿਭਾਗ ਨਾਲ ਸੰਪਰਕ ਕਰਕੇ ਲਾਹਾ ਲੈ ਸਕਦੇ ਆ।
ਸੋ ਇਸੇ ਕੜੀ ਦੇ ਤਹਿਤ ਸਾਡੇ ਨਾਲ ਹੋਰ ਉਦਮੀ ਕਿਸਾਨ ਵੀਰ ਜੁੜੇ ਨੇ, ਆਓ ਜਾਣਦੇ ਹਾਂ ਉਹਨਾਂ ਦੀ ਰਾਏ ਤੇ ਉਹਨਾਂ ਦੇ ਸੁਝਾਅ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ ਤੇ ਪਿੰਡ ਦਾ ਨਾਮ।
ਅਵਤਾਰ ਸਿੰਘ ਜੀ, ਪਿੰਡ ਸਾਧੜਾ।
ਜੀ। ਸੋ ਅਵਤਾਰ ਸਿੰਘ ਜੀ, ਤੁਸੀਂ ਆਪਣੇ ਖੇਤਾਂ ਦੇ ਵਿੱਚ ਤੁਪਕਾ ਸਿੰਚਾਈ ਤਕਨੀਕ ਨੂੰ ਅਪਣਾਇਆ, ਇਹ ਦੱਸੋ ਤੁਹਾਨੂੰ ਇਹਦੀ ਲੋੜ ਕਿਉਂ ਪਈ?
ਸਰ, ਲੋੜ ਤਾਂ ਇੱਦਾਂ ਪਾਣੀ, ਜਿਹੜੀ ਸਾਡੀ ਜ਼ਮੀਨ ਹੈ ਨਾ ਰੇਤਲੀ ਹੈ, ਉੱਥੇ ਪਾਣੀ ਦੀ ਹਰ ਵਕਤ ਮਤਲਬ ਜਿਹੜਾ ਫਲੱਡ ਇਰੀਗੇਸ਼ਨ ਕੀਤਾ ਨਹੀਂ ਜਾਂਦਾ, ਉਹਦੀ ਲੇਬਰ ਬਹੁਤ ਲੱਗਦੀ ਹੈ ਅਤੇ ਨਾਲ ਮੋਟਰ ਫੁੱਟੀ ਹੈ, ਪਾਣੀ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ।
ਜੀ।
ਇਹ ਜੋ ਮਹਿਕਮੇ ਨੇ ਸਾਨੂੰ ਮਿਲ ਮਿਲ ਕੇ ਆਪਾਂ ਇਹਨਾਂ ਨਾਲ ਜੋ ਇਹ ਪਹਿਲਾਂ ਵੀ ਇਹ ਤੋਂ ਡਰਿਪ ਲਾਇਆ ਸੀ, ਉਹ ਬਾਗ ਪੱਟ ਦਿੱਤਾ, ਹੁਣ ਇਹ ਦੁਬਾਰਾ ਲਾਇਆ।
ਜੀ।
ਮਤਲਬ ਬਹੁਤ ਦੇਰ ਤੋਂ ਆਪਾਂ ਵੀ ਕੋਈ 20-25 ਸਾਲ ਤੋਂ ਇਹਨਾਂ ਦੇ ਨਾਲ ਜੁੜੇ ਹੋਏ ਹੈ।
ਹੂੰ।
ਅਤੇ ਜਿਹੜਾ ਸਾਡਾ ਮਤਲਬ ਪਾਣੀ ਦੀ ਖਪਤ ਇੰਨੀ ਘੱਟ ਹੈ ਵੀ ਇਹ ਘੰਟਾ 2 ਘੰਟੇ ਚਲਾ ਕੇ ਸਾਰਿਆਂ ਨੂੰ ਆ ਜਾਂਦਾ।
ਜੀ।
ਇੱਕ ਗੱਲ ਆਪਾਂ ਹੋ ਸਕਦਾ ਤੁਸੀਂ ਵੀ ਦੇਖੀ ਹੋਵੇ, ਮੈਂ ਪੜ੍ਹੀ ਵੀ ਹੈ ਵੀ ਜਿਹੜੀ ਸਿੱਲ ਹੈ ਬੂਟੇ ਲਈ ਇਹ ਅੰਮ੍ਰਿਤ ਹੈ, ਜਿਹੜਾ ਪਾਣੀ ਖੜ੍ਹਾ ਹੈ ਉਹ ਜ਼ਹਿਰ ਹੈ।
ਹੂੰ। ਹੂੰ। ਅਵਤਾਰ ਸਿੰਘ ਜੀ, ਜੇ ਆਪਾਂ ਗੱਲ ਕਰੀਏ ਜਿੰਨਾ ਵੀ ਆਪਣਾ ਸਮੁੱਚਾ ਖੇਤੀਬਾੜੀ ਦਾ ਢਾਂਚਾ ਹੈ ਕਿ ਆਪਣੇ ਕੋਲ ਬਹੁਤ ਸਾਰੀਆਂ ਤਕਨੀਕਾਂ ਆ ਗਈਆਂ, ਰੋਟਾਵੇਟਰ ਵੀ ਆ ਗਿਆ, ਅਸੀਂ ਹੋਰ ਆਟੋ ਪਲਾਂਟਰ ਵੀ, ਸਾਰੇ ਐਮਬੀ ਪਲਾਓ ਸਭ ਲੈ ਆਏ, ਪਰ ਜਦੋਂ ਮਸ਼ੀਨੀਕਰਨ ਤੋਂ ਬਾਅਦ ਖੇਤੀ ਵਿੱਚ ਪਾਣੀ ਦੀ ਗੱਲ ਆਉਂਦੀ ਆ, ਉੱਥੇ ਅਸੀਂ ਥੋੜ੍ਹੇ ਜਿਹੇ ਕਈ ਵਾਰ ਅਵੇਸਲੇ ਹੋ ਜਾਂਦੇ ਕਿ ਨਹੀਂ ਜੀ, ਪਾਣੀ ਤਾਂ ਖੁੱਲ੍ਹਾ ਹੀ ਲਾਵਾਂਗੇ, ਪਾਣੀ ਤਾਂ ਖੁੱਲ੍ਹਾ ਹੀ ਲੱਗੂਗਾ ਜੀ, ਬਾਕੀ ਸਾਰਾ ਕੁਝ ਠੀਕ ਹੈ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਪਾਣੀ ਤਾਂ ਖੁੱਲ੍ਹਾ ਲਾ ਰਹੇ ਆ ਜੀ ਲੋਕ, ਹਰ ਜਿੱਦਾਂ ਜਿੱਦਾਂ ਲੋਕ ਜਾਗਰੂਕ ਹੋ ਰਹੇ ਉਸ ਤਰ੍ਹਾਂ ਹਟ ਵੀ ਰਹੇ ਆ।
ਜੀ। ਜੀ।
ਕਾਰਨ ਇਹ ਹੈ ਵੀ ਜਦ ਖੁੱਲ੍ਹਾ ਪਾਣੀ ਲੱਗਦਾ ਹੈ, ਉਹਦਾ ਜਿੰਨਾ ਪਾਣੀ ਆਪਾਂ ਜ਼ਮੀਨ 'ਚੋਂ ਕੱਢਣਾ ਉਹ ਤਾਂ ਘਟਣਾ ਤਾਂ ਹੈਗਾ ਹੀ ਹੈ, ਸਾਰਿਆਂ ਨੂੰ ਪਤਾ ਇਸ ਗੱਲ ਦਾ।
ਹੂੰ ਹੂੰ।
ਪਰ ਜਿਹੜਾ ਨੁਕਸਾਨ ਹੈ ਜੇ ਹੁਣ ਇਹ ਆਉਣ ਵਾਲੀਆਂ ਪੀੜ੍ਹੀਆਂ ਦਾ ਸਾਡੀਆਂ ਨੂੰ ਭੁਗਤਣਾ ਪੈਣਾ, ਜੇ ਸਾਨੂੰ ਨਹੀਂ ਭੁਗਤਣਾ ਪਊਗਾ।
ਹੂੰ ਹੂੰ
ਵੈਸੇ ਤਾਂ ਹੁਣ ਇਹ ਭੁਗਤ ਰਹੇ ਆ। 80, 84, 82, 83 ਦੀ ਗੱਲ ਹੋ ਗਈ, ਪੜ੍ਹਦੇ ਸੀਗੇ 10 ਉਸ ਵੇਲੇ ਦੀ ਗੱਲ।
ਹੂੰ
ਉਸ ਵੇਲੇ 3 ਹਾਰਸ ਪਾਵਰ ਦੀ ਮੋਟਰ ਹੈ ਜਿਹੜੀ ਸਾਡੇ ਸਾਧੜਾ ਪਿੰਡ ਦੇ ਵਿੱਚ ਪਾਣੀ ਕੱਢਦੀ ਸੀਗੀ।
ਹੂੰ ਹੂੰ।
ਇਸ ਵੇਲੇ ਉਸ ਜਗ੍ਹਾ 'ਤੇ 20 ਹਾਰਸ ਪਾਵਰ ਦੀ ਮੋਟਰ ਚੱਲ ਰਹੀ ਹੈ।
ਜੀ।
ਪਾਣੀ ਇਹ ਇਕੱਲੀ ਪਾਣੀ ਦੀ ਬਚਤ ਨਹੀਂ, ਤੁਸੀਂ ਇਹ ਦੇਖੋ ਬਿਜਲੀ ਦੀ ਬਚਤ, ਸਾਡੀ ਮੋਟਰ ਦੀ ਮੁਰੰਮਤ ਜਿਹੜੀ ਆ ਭਨਾਈ ਹੋ ਰਹੀ ਹੈ ਉਹਦੀ ਬਚਤ, ਸਮੇਂ ਦੀ ਬਚਤ।
ਹੂੰ
ਜੇ ਲੇਬਰ ਦਾ ਬੰਦਾ ਲਾਵਾਂਗੇ ਉਹ ਵੀ ਨਹੀਂ ਲੱਗਣਾ ਜੀ।
ਹੂੰ ਹੂੰ
ਇੱਕ ਵਾਰੀ ਵਿਛਾੜਤਾ ਤਾਂ ਆਪਾਂ ਡਰਿੱਪ ਤੇ ਮੁੜ ਕੇ ਉਹਨੂੰ ਸਿਰਫ ਬਟਨ ਹੀ ਦੱਬਣਾ ਆਪਾਂ ਜਾ ਕੇ।
ਹੂੰ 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 ਹੂੰ।
ਅਤੇ ਇਹ ਨਹੀਂ ਹੈਗਾ ਵੀ ਸਾਰੀ ਦਿਹਾੜੀ ਸਾਡਾ ਬੰਦਾ ਲੇਬਰ ਵਾਲਾ ਉੱਥੇ ਲੱਗਾ ਰਹੂਗਾ। ਇਸ ਕਰਕੇ ਬਹੁਤ ਫਰਕ ਹੈ ਜੀ ਇਸ ਗੱਲ ਦਾ।
ਜੀ। ਇੱਕ ਗੱਲ ਹੋਰ ਬੜੀ ਅਹਿਮ ਹੈ ਇੱਥੇ, ਜਿਹੜਾ ਤੁਸੀਂ ਸਿਸਟਮ ਲਗਾਇਆ, ਆਮ ਤੌਰ 'ਤੇ ਇਹ ਖਦਸ਼ਾ ਹੁੰਦਾ ਜਾਂ ਕਦੋਂ ਇੱਕ ਵਹਿਮ ਹੈ ਵੀ ਜੇ ਇਹ ਸਿਸਟਮ ਲਗਾ ਲਿਆ, ਹੁਣ ਅਸੀਂ ਵਾਹੀ ਕਿਵੇਂ ਕਰਾਂਗੇ, ਅਸੀਂ ਗੋਡੀ ਕਿਵੇਂ ਕਰਾਂਗੇ, ਇਹ ਸਿਸਟਮ ਨੂੰ ਕਿੱਦਾਂ ਇਕੱਠਾ ਕਰਾਂਗੇ, ਇਹਦੇ ਬਾਰੇ ਕਿਵੇਂ ਕਰਦੇ ਹੋ ਤੁਸੀਂ?
ਸਰ, ਉਹ 'ਚ ਇੱਕ ਵਾਰ ਇਕੱਠਾ ਕਰਨਾ, ਉਹ ਤਾਂ 1-2 ਦਿਨ ਦੀ ਗੱਲ ਆ, ਲੇਬਰ ਲੱਗ ਜੂਗੀ। ਉਹਤੋਂ ਬਾਅਦ ਦੇ ਵਿੱਚ ਤਾਂ ਇੱਦਾਂ ਨਾ ਫਿਰ ਸਾਨੂੰ ਫਾਇਦਾ ਵੀ ਬਹੁਤ ਹੈ ਪਾਣੀ ਲਾਉਣ ਦੀ, ਫਿਰ ਲੇਬਰ ਦੀ ਲੋੜ ਨਹੀਂ ਪੈਣੀ।
ਹੂੰ ਹੂੰ
ਦੂਜੀ ਗੱਲ, ਖਾਦ ਪਾਉਣ ਦੀ ਲੋੜ ਨਹੀਂ ਪੈਣੀ, ਖਾਦ ਵੀ ਡਰਿਪ ਰਸਤੇ ਜਾਂਦੀ ਹੈ ਅਤੇ ਪਾਣੀ ਵੀ ਜਿਹੜੇ ਲਾਉਣ ਨੂੰ ਉਹ ਲੇਬਰ ਨਹੀਂ ਲੱਗਣੀ ਸਾਡੀ।
ਹੂੰ ਹੂੰ
ਇਸ ਕਰਕੇ ਬਹੁਤਾ ਉਹ ਕੋਈ ਐਡੀ ਗੱਲ ਨਹੀਂ ਹੈਗੀ। ਉਹ ਤਾਂ ਜੇ 6 ਮਹੀਨੇ ਬਾਅਦ ਤੁਸੀਂ ਇਕੱਠੇ ਕਰਨਾ ਹੈ ਤਾਂ ਇੱਕ ਦੋ ਦਿਨ ਦਾ ਕੰਮ ਹੈ।
ਹੂੰ ਹੂੰ
ਦੂਜੀ ਗੱਲ ਹੈ, ਸਾਡੇ ਕੋਲ ਜਿਹੜੀ ਫਸਲ ਹੈ, ਫਰੂਟ ਹੈਗਾ, ਆੜੂ ਅਤੇ ਆਲੂ ਬੁਖਾਰਾ ਹੈ ਜੀ।
ਹੂੰ ਹੂੰ
ਇਹ ਦੋਏ ਫਰੂਟ ਐਸੇ ਫਰੂਟ ਹੈ ਅਤੇ ਇਹਨਾਂ ਨੂੰ ਜਿਹੜਾ ਪਾਣੀ ਦੀ ਇਹ ਲੋੜ ਹੈ, ਸਿਰਫ ਇੱਕ ਮਹੀਨਾ ਸਵਾ ਮਹੀਨਾ ਲੋੜ ਹੈ।
ਹੂੰ ਹੂੰ
ਸਾਰਾ ਸਾਲ ਨਾ, ਸਾਰਾ ਹੀ ਬਰਸਾਤ, ਸਾਰਾ ਸਿਆਲ ਕੋਈ ਪਾਣੀ ਦੀ ਲੋੜ ਨਹੀਂ ਹੈਗੀ।
ਹੂੰ
ਸਿਰਫ ਜਦੋਂ ਹੁਣ ਅਪ੍ਰੈਲ 12-13 ਤੋਂ 10 ਅਪ੍ਰੈਲ ਤੋਂ ਮੀਂਹ ਦੇ ਹਿਸਾਬ ਨਾਲ ਪਾਣੀ ਸ਼ੁਰੂ ਹੋਣਾ ਆ, ਮਈ ਦੇ ਅੱਧ ਤੱਕ ਇਹਨਾਂ ਨੂੰ ਪਾਣੀ ਲੱਗਣਾ ਆ।
ਹੂੰ ਹੂੰ
ਜਦੋਂ ਜਿਸ ਵੇਲੇ ਫਰੂਟ ਆਇਆ ਹੋਣਾ, ਉਸੇ ਵੇਲੇ ਗਰਮੀ ਜ਼ਿਆਦਾ ਹੁੰਦੀ ਹੈ।
ਹੂੰ ਹੂੰ
ਸਿਰਫ ਇੱਕ ਮਹੀਨਾ ਪਾਣੀ ਦੀ ਲੋੜ ਹੈ, ਬਾਕੀ ਕਿ ਸਾਰਾ ਸਾਲ ਬਿਲਕੁਲ ਇੱਕ ਤਿਵਕਾ ਵੀ ਪਾਣੀ ਦੀ ਲੋੜ ਨਹੀਂ ਹੈਗੀ।
ਜੀ ਅਵਤਾਰ ਸਿੰਘ ਜੀ, ਆਮ ਤੌਰ 'ਤੇ ਆਪਾਂ ਗੱਲ ਕਰਦੇ ਹਾਂ ਵੀ ਖੇਤੀ ਖੇਤਰ ਵਿੱਚ ਜਿਹੜਾ ਹਿਸਾਬ ਕਰਨ ਦੀ ਬੜੀ ਲੋੜ ਹੈ।
ਹਾਂਜੀ
ਖੇਤੀ ਮਾਹਿਰ ਦੱਸਦੇ ਵੀ ਜੇ ਅਸੀਂ 1 ਏਕੜ ਪਾਣੀ ਨੂੰ ਆਪਾਂ ਖੁੱਲ੍ਹਾ ਪਾਣੀ ਲਾਉਣਾ, ਜਿਹਨੂੰ ਆਪਾਂ ਫਲੱਡ ਇਰੀਗੇਸ਼ਨ ਕਹਿੰਦੇ ਹਾਂ, ਤੇ ਤਕਰੀਬਨ 3 ਲੱਖ ਪਾਣੀ ਲੱਗਦਾ ਜੇ ਆਪਾਂ 7 ਸੈਂਟੀਮੀਟਰ ਤੱਕ ਜਿਹੜੀ ਸਿੰਚਾਈ ਕਰਦੇ ਹਾਂ।
ਜੀ ਜੀ
3 ਲੱਖ ਪਾਣੀ ਖੁੱਲ੍ਹਾ ਆ ਜੇ ਆਪਾਂ ਲਾਈਏ, ਤੇ ਤੁਪਕਾ ਸਿੰਚਾਈ ਰਾਹੀਂ ਕਿੰਨਾ ਕੁ ਪਾਣੀ ਲਾਇਆ ਤੁਸੀਂ 1 ਏਕੜ 'ਚ?
ਹਾਂਜੀ। ਜਿਹੜਾ ਤੁਪਕਾ ਸਿੰਚਾਈ ਰਹੀ ਹੈ, ਇਹ ਤਾਂ ਬਹੁਤ ਜ਼ਿਆਦਾ ਬਚਤ ਹੈ।
ਹੂੰ
ਜਿਹੜਾ ਫਲੱਡ ਇਰੀਗੇਸ਼ਨ ਆਪਾਂ ਕਰਦੇ, ਉਹਦੇ ਨਾਲ ਇਕੱਲਾ ਇਹ ਨਹੀਂ ਹੈ, ਜਦੋਂ ਦੂਰ ਤੱਕ ਪਾਣੀ ਜਾਂਦਾ, ਇੱਕ ਕਿੱਲੇ ਦੇ ਟੌਪ 'ਤੇ ਪਾਣੀ ਜਾਊਗਾ ਨਾ, ਸਿਰੇ 'ਤੇ ਪਾਣੀ ਜਾਂਦਾ, ਉਹਦੇ ਜਿਹੜੀ ਰੇਤਲੀ ਜ਼ਮੀਨ ਹੈ ਉੱਥੇ ਲੀਚ ਕਰ ਜਾਂਦਾ ਜੀ।
ਹੂੰ ਹੂੰ ਜੀ।
ਨਾ ਤਾਂ ਉਹ ਕਿਸੇ ਕੰਮ ਆ ਰਿਹਾ, ਮਤਲਬ ਪਾਣੀ ਕੰਮ ਨਹੀਂ ਆਉਂਦਾ। ਬੂਟੇ ਦੀ ਜੜ੍ਹ ਤਾਂ ਜੇ ਸਲਾਬ ਜੜ੍ਹ ਤੱਕ ਰਹੂਗੀ ਤਾਂ ਬੂਟੇ ਦੇ ਕੰਮ ਆਊਗਾ, ਜਿਹੜੇ ਬੂਟੇ ਦੀ ਜੜ੍ਹ ਤੋਂ ਹੇਠਾਂ ਚੱਲ ਗਿਆ ਉਹ ਤਾਂ ਕੰਮੇ ਨਹੀਂ ਆਊਗਾ, ਉਹ ਤਾਂ ਬੇਕਾਰ ਹੋ ਗਿਆ।
ਹੂੰ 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 ਹੂੰ
ਅਤੇ ਇਸ ਕਰਕੇ ਇਹਨੂੰ ਜਿੰਨੀ ਲੋੜ ਹੈ ਉਨਾ ਦਿਓ।
ਹੂੰ
ਜੋ ਅਸੀਂ ਰਿਜ਼ਲਟ ਦੇਖਦੇ ਹਾਂ, ਉਹਨੂੰ ਸਿਰਫ ਘੰਟਾ 2 ਘੰਟੇ ਮੋਟਰ ਚਲਾਉਣ ਦੀ ਲੋੜ ਹੈ। ਜੇ ਆਪਾਂ 4 ਕਿੱਲਿਆਂ ਨੂੰ ਇਕੱਠਾ ਛੱਡ ਦਿੱਤਾ, 2 ਘੰਟੇ ਮੋਟਰ ਚਲਾ ਦਿਓ, ਬਹੁਤ ਹੈ।
ਹੂੰ ਅਵਤਾਰ ਸਿੰਘ ਜੀ, ਜਿਹੜਾ ਤੁਸੀਂ ਆਪਣੇ ਖੇਤਾਂ ਦੇ ਵਿੱਚ ਤੁਪਕਾ ਸਿੰਚਾਈ ਸਿਸਟਮ ਲਗਾਇਆ, ਉੱਥੇ ਤੁਸੀਂ ਕਿਹੜੀ ਫਸਲ 'ਤੇ ਲਗਾਇਆ ਤੇ ਤੁਹਾਨੂੰ ਹੁਣ ਤੱਕ ਉੱਥੋਂ ਕੀ ਆਮਦਨ ਹੋਈ?
ਅਸੀਂ ਇੱਥੋਂ ਜਿਹੜਾ ਜੀ ਆੜੂ 'ਤੇ ਲਾਇਆ, ਸਾਡੇ 6 ਕਿੱਲੇ ਆ, ਉਹ 7,70,000 ਰੁਪਏ ਦੇ ਕੋਈ ਸਿਰਫ 2 ਟਰਾਲੀ ਰੇਹ ਦੀ ਉਹਨਾਂ ਨੂੰ ਖੇਤ 'ਚ ਸਿੱਟ ਦੇਣੀ ਆ, ਲੇਕਿਨ ਕੋਈ ਹੋਰ ਖਰਚਾ ਨਹੀਂ, ਨਾ ਕੋਈ ਦਵਾਈ।
7,70,000 ਰੁਪਇਆ ਜਿਹੜਾ ਤੁਸੀਂ ਠੇਕੇ 'ਤੇ ਦਿੱਤਾ 6 ਏਕੜ ਦਾ ਬਾਗ, ਜਿਹਦੇ ਵਿੱਚ ਤੁਹਾਡੇ ਆਪਣੇ ਖਰਚੇ ਕੀ ਸੀ?
ਹਾਂਜੀ ਹਾਂਜੀ। ਸਿਰਫ 2 ਟਰਾਲੀ ਢੇਰ ਜਿਹੜਾ ਆ ਉਹ ਖੇਤ ਦੇ ਵਿੱਚ ਸੁੱਟ ਦੇਣਾ, ਕੋਈ ਚੱਕਣਾ ਨਹੀਂ, ਪਾਣਾ ਨਹੀਂ, ਨਾ ਕੋਈ ਖਾਦ ਨਾ ਕੋਈ ਦਵਾਈ, ਜੋ ਕਰਨਾ ਉਹ ਠੇਕੇਦਾਰ ਦਾ ਕੰਮ ਹੈ, ਸਾਡਾ ਕੋਈ ਕੰਮ ਨਹੀਂ।
ਤੋ ਜਿਹੜਾ ਕਣਕ ਝੋਨੇ ਦਾ ਫਸਲੀ ਚੱਕਰ ਆ, ਇਸ ਚੀਜ਼ ਨੂੰ ਤੁਸੀਂ ਕਿੱਥੇ ਕੁ ਦੇਖਦੇ ਹੋ ਬਾਗਬਾਨੀ ਵੱਲ?
ਦੇਖੋ, 2-3 ਸਾਲ ਬਾਗ ਲਾਉਣ ਲਈ ਤਾਂ ਪਹਿਲਾਂ ਲੱਗਦਾ ਬੰਦੇ ਨੂੰ ਔਖਾ, ਪਰ ਹੁਣ ਅਸੀਂ ਤਾਂ ਡਰਿਪ ਕਰਕੇ ਸਾਡਾ ਉਹ ਵੀ ਹੱਲ ਆਪਾਂ ਕੱਢ ਲਿਆ।
ਹੂੰ
ਪਿਛਲੇ 3 ਸਾਲ ਤੋਂ ਆਪਾਂ ਉਹਦੇ ਵਿੱਚ ਘੀਆ ਤੇ ਕੱਦੂ ਲਾਇਆ ਸੀਗਾ ਤੇ ਘੱਟੋ ਘੱਟ 125 ਕੁਇੰਟਲ, 125 ਕੁਇੰਟਲ ਕੱਦੂ ਸਾਡਾ ਜਿਹੜਾ ਆ ਉਹ ਉੱਥੋਂ ਨਿਕਲ ਗਿਆ ਤੇ ਘੀਆ ਵੀ ਇਸੇ ਹਿਸਾਬ ਨਾਲ ਨਿਕਲ ਗਿਆ।
ਹੂੰ ਹੂੰ ਹੂੰ
ਤੇ ਉਹੀ ਡਰਿਪ ਦੀ ਇੱਕ ਲਾਈਨ ਆਪਾਂ ਵਰਤ ਲਈ ਸਬਜ਼ੀ ਵਾਸਤੇ, ਕਿਉਂਕਿ ਬੇਲ ਹੈ, ਬੇਲ ਤਾਂ ਵੱਡੀ ਹੋ ਜਾਣਾ।
ਹੂੰ ਹੂੰ
ਇੱਕ ਜਿਹੜੀ ਲਾਈਨ ਆ ਉਹਨੂੰ ਚੱਲਣ ਦੇ ਦਿੱਤੀ ਆਪਾਂ ਬੂਟੇ ਨੂੰ।
ਹੂੰ ਬੂਟੇ ਨੂੰ ਚੱਲਣ।
ਹਾਂਜੀ ਜੀ।
ਜਿਹੜਾ ਤੁਹਾਡਾ ਬਾਗ ਤੁਸੀਂ ਲਾਇਆ ਆਪਣੇ ਆੜੂ ਔਰ ਆਲੂ ਬੁਖਾਰੇ ਦਾ, ਉਹਦੇ ਵਿੱਚ ਦੂਰੀ ਕੀ ਰੱਖੀ ਤੁਸੀਂ?
ਹਾਂਜੀ, ਉਹ ਤਕਰੀਬਨ 90 ਕੁ ਬੂਟੇ ਯੂਨੀਵਰਸਿਟੀ ਸਿਫਾਰਸ਼ ਕਰਦੀ ਹੈ ਜੀ।
ਜੀ।
ਇਹ ਜਿਹੜਾ ਆਲੂ ਬੁਖਾਰਾ ਹੈ ਉਹ 100 110 ਬੂਟੇ ਲੱਗਦੇ, ਪਰ ਮੇਰਾ ਆਪਣਾ ਸੁਜੈਸ਼ਨ ਹੈ ਜੀ ਵੀ ਨਾ ਸਾਨੂੰ ਲਗਭਗ ਜੇ 90 ਦੱਸਦੇ ਤਾਂ 100 ਲਾਉਣਾ ਚਾਹੀਦਾ, ਕਿਉਂਕਿ ਇੱਕ ਲਾਈਨ ਨਾਲ ਕੋਈ ਫਰਕ ਨਹੀਂ ਪੈਂਦਾ।
ਹੂੰ ਹੂੰ
ਉਹ ਜੇ ਕੋਈ ਸਾਡਾ ਲਾਗਾ ਪੈਂਦਾ ਉਹ ਕਵਰ ਹੋ ਜਾਂਦਾ ਉਹਦੇ ਨਾਲ। ਇਸੇ ਤਰ੍ਹਾਂ ਜੇ ਆਲੂ ਬੁਖਾਰਾ ਆਪਾਂ 100 ਲਾਉਣਾ ਤਾਂ 110 ਲਾ ਦੇਣੇ ਚਾਹੀਦੇ ਆ।
ਹੂੰ
ਮੇਰਾ ਆਪਣਾ ਸੁਝਾਅ ਹੈ, ਮੈਂ ਕੋਈ ਹਾਂ ਠੀਕ।
ਨਾ ਨਹੀਂ, ਜੀ ਜੀ, ਬਿਲਕੁਲ ਸਹੀ ਗੱਲ।
ਹਾਂਜੀ,
ਅਵਤਾਰ ਸਿੰਘ ਜੀ, ਤੁਸੀਂ ਦੱਸਿਆ ਕਿ ਤੁਸੀਂ ਵਧੀਆ ਮੁਨਾਫਾ ਵੀ ਕਮਾ ਰਹੇ ਹੋ, ਤੁਪਕਾ ਸਿੰਚਾਈ ਤੁਸੀਂ ਆਪਣੇ ਖੇਤਾਂ 'ਚ ਅਪਣਾਈ ਵੀ, ਵਿਭਾਗ ਤੋਂ ਸਹੂਲਤਾਂ ਵੀ ਲਈਆਂ, ਸਬਸਿਡੀ ਵੀ ਲਈ। ਹੁਣ ਗੱਲ ਇਹ ਆਈ ਵੀ ਤੁਹਾਨੂੰ ਮੁਸ਼ਕਲਾਂ ਕੀ ਕੀ ਆਈਆਂ, ਕੀ ਕੀ?
ਮੁਸ਼ਕਲ ਉਹਦੇ ਵਿੱਚ ਜਿਹੜਾ ਡਰਿਪ ਹੈ ਕੋਈ ਮੁਸ਼ਕਲ ਨਹੀਂ, ਸਿਰਫ ਆਹੀ ਜਿਹੜੀ ਤੁਸੀਂ ਗੱਲ ਕਰਦੇ ਸੀ ਵੀ ਕਦੇ ਇਕੱਠਾ ਕਰਨ ਵੇਲੇ ਉਸ ਵੇਲੇ ਜ਼ਰੂਰ ਥੋੜ੍ਹੀ ਦਿੱਕਤ ਆ ਜਾਂਦੀ। ਹੁਣ ਬੇਲਾਂ ਲਾਈਆਂ, ਬੇਲਾਂ ਦੇ ਵਿੱਚ ਉਹ ਪਾਈਪ ਫਸ ਜਾਂਦੀ ਹੈ, ਥੋੜ੍ਹੀ ਮਿਹਨਤ ਉਸ ਵੇਲੇ ਕਰਨੀ ਪੈਂਦੀ ਹੈ।
ਹੂੰ ਸੋ ਲੋੜ ਹੈ ਕਿ ਅਸੀਂ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਖੇਤੀ ਤਕਨੀਕਾਂ ਨੇ, ਵਿਭਾਗ ਨੇ ਸਰਕਾਰ ਦੇ, ਉਹਨਾਂ ਦੇ ਨਾਲ ਜੁੜੀਏ ਤੇ ਖੇਤੀ ਮਾਹਿਰਾਂ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਸਿਫਾਰਸ਼ਾਂ ਔਰ ਰਾਏ ਜਿਹੜੀ ਹੈ ਉਹਨੂੰ ਆਪਣੇ ਖੇਤਾਂ ਦੇ ਵਿੱਚ ਅਪਣਾ ਕੇ ਆਪਣੀ ਆਮਦਨ ਦੇ ਵਿੱਚ ਵਾਧਾ ਕਰੀਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਪਿਆਰੇ ਕਿਸਾਨ ਵੀਰੋ, ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਵਧੀਆ ਲੱਗਿਆ ਹੋਵੇਗਾ ਅਤੇ ਇਸ ਵਿੱਚ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਲਾਭਕਾਰੀ ਹੋਵੇਗੀ। ਅਗਲੇ ਪ੍ਰੋਗਰਾਮ ਦੇ ਵਿੱਚ ਆਪਾਂ ਫਿਰ ਤੋਂ ਹਾਜ਼ਰ ਹੋਵਾਂਗੇ ਨਵੇਂ ਵਿਸ਼ੇ ਤੇ ਨਵੀਂ ਜਾਣਕਾਰੀ ਲੈ ਕੇ। ਤਦ ਤੱਕ ਲਈ ਮੈਨੂੰ ਯਾਨੀ ਸੁਰਭੀ ਸ਼ਰਮਾ ਤੋਂ ਇਜਾਜ਼ਤ। ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ।